ਹੋ ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ, ਓ ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ।
ਪਹਿਲਾਂ ਮੈਂ ਪੁੱਛਣਾ ਚਾਹਾਂਗੀ ਕਿ ਤੁਸੀਂ ਗਾਇਕੀ ਨਾਲ ਕਿਵੇਂ ਜੁੜੇ? ਕਿਸੇ ਨੂੰ ਸੁਣ ਕੇ ਦਿਮਾਗ 'ਚ ਆਇਆ ਸੀ ਕਿ ਮੈਂ ਵੀ ਸਿੰਗਰ ਬਣਨਾ ਆ?
ਸਕੂਲ ਟਾਈਮ ਵਿੱਚ ਸਾਡੇ ਬਾਲ ਸਭਾ ਲੱਗਦੀ ਹੁੰਦੀ ਸੀ, ਤਾਂ ਉਸ ਟਾਈਮ ਤੋਂ ਮੈਂ ਸਿੰਗਿੰਗ ਕਰਦਾ ਸੀ, ਗਾਉਂਦਾ ਸੀ।
ਹਾਂਜੀ।
ਅਤੇ ਵੈਸੇ ਮੇਰੇ ਫਾਦਰ ਸਾਹਿਬ ਦਾ ਵੀ ਡਰੀਮ ਸੀਗਾ ਬਈ ਉਹ ਕਲਾਸੀਕਲ ਗਾਉਂਦੇ ਸੀ, ਤਾਂ ਉਹਨਾਂ ਦਾ ਵੀ ਡਰੀਮ ਸੀ ਮੈਂ ਆਪਣੇ ਬੇਟੇ ਨੂੰ ਅੱਗੇ ਸਿੰਗਰ ਬਣਦਾ ਦੇਖਾਂ। ਹੋ ਤੈਨੂੰ ਨਾ ਫਿਕਰ ਮੇਰੀ ਭੋਰਾ ਜਿੰਨੀ ਵੀ, ਤੇਰੇ ਬਾਰੇ ਸੋਚ ਮੇਰਾ ਦਿਲ ਡਰਦਾ। ਸ਼ਹਿਰ ਵਿੱਚ ਜਦੋਂ ਕਦੇ ਵਾਕਾ ਹੁੰਦਾ ਏ, ਉਹ ਲਿਸਟ 'ਚ ਨਾਮ ਤੇਰਾ ਪਹਿਲਾਂ ਚੜ੍ਹਦਾ। ਹੋਣੀ ਅਣਹੋਣੀ ਕੋਈ ਵੱਡੀ ਲੱਗਦੀ, ਅੱਜ ਤੜਕੇ ਦੀ ਜੱਟਾ ਮੇਰੀ ਅੱਖ ਫੜ ਕੇ। ਬਸ ਕਰ ਬਸ ਕਰ ਰਹਿਣ ਦੇ ਜੱਟਾ, ਹੋਰ ਕਿੰਨੇ ਸਿਰ ਤੇ ਕਰਾਉਣੇ ਪਰਚੇ।
ਕਿ ਤੁਸੀਂ ਫੋਰਨ ਵੀ ਗਏ ਹਨਾ, ਤਾਂ ਪੜ੍ਹਾਈ ਲਈ ਗਏ ਜਾਂ ਕੰਮ ਲਈ ਗਏ, ਜਾਂ ਉਹ ਵੀ ਘਰਦਿਆਂ ਨੇ ਕਿਹਾ ਸੀ ਕਿ ਬਾਹਰ ਜਾ ਕੇ ਸਿੰਗਿੰਗ ਸ਼ੁਰੂ ਕਰਨੀ ਆ?
ਸਿੰਗਿੰਗ ਬਾਹਰ ਜਾ ਕੇ ਸ਼ੁਰੂ ਕਰਨ ਦਾ ਉਸ ਵੇਲੇ ਕੋਈ ਮਾਇੰਡ 'ਚ ਇੱਦਾਂ ਦਾ ਨਹੀਂ ਸੀ। ਉਸ ਵੇਲੇ ਮੈਂ ਸਟੱਡੀ ਬੇਸ 'ਤੇ ਹੀ ਗਿਆ ਸੀ, ਕੰਟਰੀ ਸਾਈਪਰਸ ਕੰਟਰੀ ਗਿਆ ਸੀ। ਉਸ ਕੰਟਰੀ ਵਿੱਚ ਜਾਣਾ ਮੈਂ ਆਪਣੇ ਲਾਈਫ ਦੀ ਸਭ ਤੋਂ ਬੜੀ ਗਲਤੀ ਮੰਨਦਾ ਹੁਣ ਉਸ ਚੀਜ਼ ਨੂੰ।
ਗਲਤੀ ਕਿਉਂ? ਕਿਉਂਕਿ ਸ਼ੌਂਕ, ਤੁਸੀਂ ਤਾਂ ਪੜ੍ਹਾਈ ਲਈ ਗਏ ਸੀ ਨਾ, ਫਿਰ ਉਹ ਗਲਤੀ ਨੂੰ ਕਿਵੇਂ ਰੈਫਰ ਕੀਤਾ ਤੁਸੀਂ, ਗਲਤੀ ਸੀ ਉਹ?
ਉਸ ਕੰਟਰੀ ਵਿੱਚ ਜਾਣ ਦਾ ਮਨ ਤਾਂ ਬਣਾਇਆ ਬਸ ਇਸ ਲਈ, ਜਿਵੇਂ ਸਾਰਿਆਂ ਦੇ ਹੁੰਦਾ ਹੀ ਸੀ ਵੀ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਆਪਾਂ ਆਪਣੇ ਕਰੀਅਰ ਆਪਣਾ ਵਧੀਆ ਹੋ ਜਾਂਦਾ ਹੈ ਉਸ ਚੀਜ਼ ਨੂੰ ਚੂਜ਼ ਕਰਕੇ।
ਹਾਂਜੀ।
ਬਟ ਉਸ ਚੀਜ਼ ਨੂੰ ਮੈਂ ਗਲਤੀ ਇਸ ਲਈ ਮੰਨਦਾ ਕਿ ਮੈਂ ਉੱਥੇ ਜਾਣਾ, ਉੱਥੇ ਜਾ ਕੇ ਜੋ ਮੇਰੇ ਨਾਲ ਉੱਥੇ ਹੋਇਆ, ਜੋ ਮਤਲਬ ਇੰਸੀਡੈਂਟ ਹੋਇਆ ਮੇਰੇ ਨਾਲ ਨਾ, ਉਹ ਬਹੁਤ ਜ਼ਿਆਦਾ ਮੇਰੇ ਲਈ ਇੱਕ ਡਰਾਉਣਾ ਕਹਿ ਸਕਦੇ ਹੋ ਉਸ ਚੀਜ਼ ਨੂੰ। ਏਅਰਪੋਰਟ ਤੋਂ ਕਾਲਜ ਜ਼ਿਆਦਾ ਤੋਂ ਜ਼ਿਆਦਾ 4 ਤੋਂ 5 ਕਿਲੋਮੀਟਰ ਦੀ ਦੂਰੀ 'ਤੇ ਹੀ ਸੀਗਾ, ਬਟ ਉਹ ਜਿਹੜੇ ਪਰਸਨ ਮੈਨੂੰ ਲੈਣ ਆਏ ਸੀ ਉਹ ਮੈਨੂੰ ਕਿਸੇ ਹੋਰ ਰਸਤੇ ਹੀ ਲੈ ਗਏ ਉੱਥੋਂ, ਮਤਲਬ 10 ਕਿਲੋਮੀਟਰ ਅੱਗੇ ਜਾ ਕੇ, ਅਤੇ ਉੱਥੇ ਘੱਟ ਤੋਂ ਆਲੇ ਦੁਆਲੇ ਸਿਰਫ ਜੰਗਲ ਹੀ ਕਹਿ ਸਕਦਾ, ਜੰਗਲ ਹੀ ਸੀ ਸਾਰਾ ਏਰੀਆ ਪੂਰਾ ਜਿਹੜਾ ਸੀਗਾ। ਅੱਗੇ ਜਾ ਕੇ ਚਲੋ ਜਾਂਦੇ ਗਏ ਤਾਂ ਮੇਰੇ ਲਈ ਤਾਂ ਸਾਰੀ ਚੀਜ਼ ਨਵੀਂ ਸੀਗੀ ਉਹ ਚੀਜ਼, ਮੈਨੂੰ ਨਹੀਂ ਪਤਾ ਸੀ ਉਹ ਕਿੱਥੇ ਲਿਜਾ ਰਿਹਾ ਜਾਂ ਕਿੱਥੇ ਨਹੀਂ ਲਿਜਾ ਰਿਹਾ ਨਾ। ਅੱਗੇ ਜਾ ਕੇ ਉਹਨਾਂ ਨੇ ਮੈਨੂੰ ਮੇਰੇ ਕੋਲ ਪੈਸੇ ਦੀ ਮੰਗ ਕੀਤੀ ਅਤੇ ਮੇਰੇ ਮੱਥੇ 'ਤੇ ਇੱਥੇ ਅਤੇ ਮੇਰੇ ਪਿਸਟਲ ਰੱਖ ਦਿੱਤਾ ਉਹਨਾਂ ਨੇ। ਉਸਨੇ ਮੇਰੇ ਤੋਂ ਪੈਸੇ ਦੀ ਮੰਗ ਕੀਤੀ, ਮੇਰੇ ਕੋਲ 500 ਯੂਰੋ ਸੀ, ਮੈਂ ਉਹਨੂੰ ਦੇ ਦਿੱਤੇ।
ਹਾਂਜੀ।
ਉਸ ਤੋਂ ਇਲਾਵਾ ਵੀ ਉਸਨੇ ਮੇਰੇ ਤੋਂ ਹੋਰ ਦੁਬਾਰਾ ਮੰਗ ਕੀਤੀ ਵੀ ਮੈਂ ਨਹੀਂ, ਤੁਸੀਂ ਹੋਰ ਪੈਸੇ ਦਿਓ। ਤਾਂ ਮੈਂ ਜਦੋਂ ਉਹਨੂੰ ਇਹ ਕੀਤਾ ਵੀ ਨਹੀਂ ਵੀ ਮੇਰੇ ਕੋਲ ਹੋਰ ਮਨੀ ਨਹੀਂ ਹੈਗੀ, ਅਤੇ ਉਹਨੇ ਮੈਨੂੰ ਕਿਹਾ ਮੈਂ ਤੁਹਾਨੂੰ ਸ਼ੂਟ ਕਰ ਦੇਣਾ।
ਹੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਸੁਖ ਸਿੱਧੂ। ਅੱਜ ਸਾਡੇ ਨਾਲ ਮੌਜੂਦ ਨੇ ਸਿੰਗਰ ਜਿੰਮੀ ਗਰੇਵਾਲ, ਜੋ ਬਹੁਤ ਜਲਦ ਇੱਕ ਬੇਹੱਦ ਖੂਬਸੂਰਤ ਟਰੈਕ ਲੈ ਕੇ ਆ ਰਹੇ ਨੇ। ਅੱਜ ਗੱਲ ਕਰਾਂਗੇ ਉਹਨਾਂ ਦੇ ਇਸ ਟਰੈਕ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਤੇ ਉਹਨਾਂ ਦੀ ਗਾਇਕੀ ਦੇ ਇਸ ਸਫ਼ਰ ਬਾਰੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ, ਬਹੁਤ ਵਧੀਆ ਜੀ।
ਤੁਹਾਡੇ ਟਰੈਕ ਬਾਰੇ ਤਾਂ ਗੱਲ ਕਰਾਂਗੇ, ਪਹਿਲਾਂ ਮੈਂ ਪੁੱਛਣਾ ਚਾਹਾਂਗੀ ਕਿ ਤੁਸੀਂ ਗਾਇਕੀ ਨਾਲ ਕਿਵੇਂ ਜੁੜੇ? ਕਿਸੇ ਨੂੰ ਸੁਣ ਕੇ ਦਿਮਾਗ 'ਚ ਆਇਆ ਸੀ ਕਿ ਮੈਂ ਵੀ ਸਿੰਗਰ ਬਣਨਾ ਆ?
ਐਕਚੁਅਲੀ ਮੈਂ ਬਚਪਨ ਤੋਂ ਹੀ ਆਪਣੇ ਸਕੂਲ ਟਾਈਮ ਵਿੱਚ ਸਾਡੇ ਬਾਲ ਸਭਾ ਲੱਗਦੀ ਹੁੰਦੀ ਸੀ, ਤਾਂ ਉਸ ਟਾਈਮ ਤੋਂ ਮੈਂ ਸਿੰਗਿੰਗ ਕਰਦਾ ਸੀ, ਗਾਉਂਦਾ ਸੀ।
ਹਾਂਜੀ।
ਅਤੇ ਵੈਸੇ ਮੇਰੇ ਫਾਦਰ ਸਾਹਿਬ ਦਾ ਵੀ ਡਰੀਮ ਸੀਗਾ ਬਈ ਉਹ ਕਲਾਸੀਕਲ ਗਾਉਂਦੇ ਸੀ, ਤਾਂ ਉਹਨਾਂ ਦਾ ਵੀ ਡਰੀਮ ਸੀ ਮੈਂ ਆਪਣੇ ਬੇਟੇ ਨੂੰ ਅੱਗੇ ਸਿੰਗਰ ਬਣਦਾ ਦੇਖਾਂ ਉਹਨਾਂ ਨੂੰ।
ਓਕੇ, ਤਾਂ ਫਾਦਰ ਸਾਹਿਬ ਨੇ ਕਿਹਾ ਸੀ ਕਿ ਸਿੰਗਰ ਬਣਨਾ ਹੀ ਹੈ ਤੂੰ। ਆਪਣਾ ਵੀ ਸੀਗਾ ਕਿ ਉਹਨਾਂ ਦੇ ਕਹੇ ਤੇ ਤੁਸੀਂ ਨਾਲ ਲੈ ਕੇ ਚੱਲ ਰਹੇ ਹੋ ਸੱਚੀ?
ਨਹੀਂ, ਮੇਰਾ ਆਪਣਾ ਵੀ ਖੁਦ ਦਾ ਮੇਰਾ ਸੀਗਾ ਡਰੀਮ ਸੀ ਮੇਰਾ ਵੀ ਮੈਂ ਸਿੰਗਰ ਬਣਨਾ ਆ, ਕਿਉਂਕਿ ਕਹਿੰਦੇ ਵੀ ਇੱਕ ਪੇਰੈਂਟਸ ਦੇ ਨਾਲ ਹੀ ਖੂਨ 'ਚ ਹੀ ਹੁੰਦਾ ਨਾ ਆਪਣੇ।
ਹੂੰ।
ਸੋ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀ ਅਤੇ ਕਲਾਸੀਕਲ ਗਾਉਂਦੇ ਸੀ ਉਹ ਵੈਸੇ ਉਹ, ਅਤੇ ਉਹਨਾਂ ਦਾ ਕਾਫੀ ਟਾਈਮ ਤੋਂ ਡਰੀਮ ਸੀ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਇਸ ਲਾਈਨ 'ਚ ਨਹੀਂ ਆਉਣ ਦਿੱਤਾ ਸੀਗਾ, ਅਤੇ ਉਸ ਟਾਈਮ 'ਤੇ ਹੁੰਦਾ ਸੀ ਨਹੀਂ ਆਉਣ ਦਿੰਦੇ ਸੀ ਇਸ ਲਾਈਨ 'ਚ।
ਹਾਂਜੀ। ਹੂੰ। ਹੂੰ। ਹਾਂ, ਮੰਨਦੇ ਨਹੀਂ ਸੀ ਚੱਲ।
ਸੋ ਇਸ ਲਈ ਹਾਂਜੀ, ਅਤੇ ਇਸ ਲਈ ਫਿਰ ਉਹਨਾਂ ਦਾ ਵੀ ਡਰੀਮ ਸੀ ਮੈਂ ਆਪਣੇ ਬੇਟੇ ਨੂੰ ਵੀ ਅੱਗੇ ਸਿੰਗਰ ਬਣਦਾ ਦੇਖਾਂ। ਤਾਂ ਮੇਰੇ ਖੁਦ ਦਾ ਵੀ ਮੇਰਾ ਮਨ 'ਚ ਸੀਗਾ ਵੀ ਮੈਂ ਸਿੰਗਰ ਹੀ ਬਣਨਾ ਹੈ, ਮਤਲਬ ਹੋਰ ਅਦਰ ਹੋਰ ਕੋਈ ਲਾਈਨ ਚੂਜ਼ ਕਰਨ ਤੋਂ ਇਲਾਵਾ।
ਹੂੰ। ਤੇ ਫਿਰ ਗਾਉਣਾ ਬੇਸਿਕਲੀ ਕਦੋਂ ਤੋਂ ਸ਼ੁਰੂ ਕੀਤਾ ਸਕੂਲ? ਉਹਨਾਂ ਨੇ ਗਾਉਣ ਲਾਇਆ ਸੀਗਾ ਸ਼ੁਰੂ 'ਚ ਕਿ ਪਾਰਟੀਸਪੇਟ ਵੀ ਕਰਦੇ ਜਿਵੇਂ ਬੱਚੇ ਸਕੂਲ ਟਾਈਮ 'ਚ?
ਹਾਂਜੀ, ਸਕੂਲ ਟਾਈਮ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਸਕੂਲ 'ਚ ਬਾਲ ਸਭਾ ਲੱਗਦੀ ਸੀ, ਫੰਕਸ਼ਨਸ ਹੁੰਦਾ ਸੀ, ਐਨੂਅਲ ਫੰਕਸ਼ਨ, ਉਹਦੇ ਵਿੱਚ ਮੈਂ ਪਾਰਟੀਸਪੇਟ ਸਿੰਗਿੰਗ 'ਚ ਹੀ ਪਾਰਟੀਸਪੇਟ ਕਰਦਾ ਹੁੰਦਾ ਸੀ।
ਹੂੰ।
ਅਤੇ ਨਾਲ ਨਾਲ ਫਿਰ ਸਕੂਲ ਟਾਈਮ ਤੋਂ ਬਾਅਦ ਫਿਰ ਕਾਲਜ ਵਿੱਚ ਆ ਗਏ, ਉੱਥੇ ਪਾਰਟੀਸਪੇਟ ਕਰਨਾ, ਕੰਪੀਟੀਸ਼ਨਸ 'ਤੇ ਜਾਣਾ, ਅਤੇ ਰੂਟੀਨ ਵਾਈਜ਼ ਡੇਲੀ ਚੱਲਦਾ ਰਿਹਾ ਇਹ ਕੰਮ, ਮਤਲਬ ਨਾਲ ਦੀ ਨਾਲ ਮੈਂ ਸਿੰਗਿੰਗ ਆਪਣੀ ਕੰਟੀਨਿਊਸ ਰੱਖੀ ਆਪਣੀ।
ਹੂੰ। ਜੀ, ਮੈਂ ਦੇਖ ਰਹੀ ਸੀ ਕਿ ਤੁਸੀਂ ਫੋਰਨ ਵੀ ਗਏ ਹੈ ਨਾ, ਤਾਂ ਪੜ੍ਹਾਈ ਲਈ ਗਏ ਜਾਂ ਕੰਮ ਲਈ ਗਏ, ਜਾਂ ਉਹ ਵੀ ਘਰਦਿਆਂ ਨੇ ਕਿਹਾ ਸੀ ਕਿ ਬਾਹਰ ਜਾ ਕੇ ਸਿੰਗਿੰਗ ਸ਼ੁਰੂ ਕਰਨੀ ਆ?
ਨਹੀਂ, ਸਿੰਗਿੰਗ ਬਾਹਰ ਜਾ ਕੇ ਸ਼ੁਰੂ ਕਰਨ ਦਾ ਉਸ ਵੇਲੇ ਕੋਈ ਮਾਇੰਡ 'ਚ ਇੱਦਾਂ ਦਾ ਨਹੀਂ ਸੀ।
ਹੂੰ।
ਉਸ ਵੇਲੇ ਮੈਂ ਸਟੱਡੀ ਬੇਸ 'ਤੇ ਹੀ ਗਿਆ ਸੀ, ਕੰਟਰੀ ਸਾਈਪਰਸ ਕੰਟਰੀ ਗਿਆ ਸੀ।
ਓਕੇ।
ਪਰ ਉਸ ਕੰਟਰੀ ਵਿੱਚ ਜਾਣਾ ਮੈਂ ਆਪਣੇ ਲਾਈਫ ਦੀ ਸਭ ਤੋਂ ਬੜੀ ਗਲਤੀ ਮੰਨਦਾ ਉਹਨੂੰ, ਉਸ ਚੀਜ਼ ਨੂੰ।
ਗਲਤੀ ਕਿਉਂ? ਕਿਉਂਕਿ ਸ਼ੌਂਕ, ਤੁਸੀਂ ਤਾਂ ਪੜ੍ਹਾਈ ਲਈ ਗਏ ਸੀ ਨਾ, ਫਿਰ ਉਹ ਗਲਤੀ ਨੂੰ ਕਿਵੇਂ ਰੈਫਰ ਕੀਤਾ ਤੁਸੀਂ, ਗਲਤੀ ਸੀ ਉਹ?
ਹਾਂਜੀ, ਕਿਉਂਕਿ ਉਸ ਟਾਈਮ 'ਤੇ ਜਦੋਂ ਮੈਂ ਆਪਣੇ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ, ਪੋਸਟ ਗ੍ਰੈਜੂਏਸ਼ਨ ਕਰਦਾ ਕਰਦਾ ਮੈਂ ਛੱਡ ਕੇ ਤਾਂ ਸਾਈਪਰਸ ਕੰਟਰੀ ਨੂੰ ਚੂਜ਼ ਕੀਤਾ ਮੈਂ ਬਾਹਰ ਜਾਣ ਦੇ ਲਈ।
ਅੱਛਾ, ਪੋਸਟ ਗ੍ਰੈਜੂਏਸ਼ਨ ਕਰਦੇ ਕਰਦੇ ਗਏ ਸੀ।
ਅਤੇ ਜੀ, ਗ੍ਰੈਜੂਏਸ਼ਨ ਮੈਂ ਕੰਪਲੀਟ ਕਰ ਲਈ ਸੀ ਅਤੇ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ ਮੈਂ ਖਾਲਸਾ ਕਾਲਜ ਤੋਂ। ਅਤੇ ਉਸ ਟਾਈਮ ਉਹ ਉਸ ਕੰਟਰੀ ਵਿੱਚ ਜਾਣ ਦਾ ਮਨ ਤਾਂ ਬਣਾਇਆ ਬਸ ਇਸ ਲਈ, ਜਿਵੇਂ ਸਾਰਿਆਂ ਦੇ ਹੁੰਦਾ ਹੀ ਸੀ ਵੀ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਆਪਾਂ ਆਪਣੇ ਕਰੀਅਰ ਆਪਣਾ ਵਧੀਆ ਹੋ ਜਾਂਦਾ ਹੈ, ਉਸ ਚੀਜ਼ ਨੂੰ ਚੂਜ਼ ਕਰਕੇ।
ਹਾਂਜੀ।
ਬਟ ਉਸ ਚੀਜ਼ ਨੂੰ ਮੈਂ ਗਲਤੀ ਇਸ ਲਈ ਮੰਨਦਾ ਕਿ ਮੈਂ ਉੱਥੇ ਜਾਣਾ, ਉੱਥੇ ਜਾ ਕੇ ਜੋ ਮੇਰੇ ਨਾਲ ਉੱਥੇ ਹੋਇਆ, ਜੋ ਮਤਲਬ ਇੰਸੀਡੈਂਟ ਹੋਇਆ ਮੇਰੇ ਨਾਲ ਨਾ, ਉਹ ਬਹੁਤ ਜ਼ਿਆਦਾ ਮੇਰੇ ਲਈ ਇੱਕ ਡਰਾਉਣਾ ਕਹਿ ਸਕਦੇ ਹੋ ਉਸ ਚੀਜ਼ ਨੂੰ, ਮੇਰੇ ਲਈ ਬਹੁਤ ਡਰਾਉਣਾ ਸੀ। ਅਤੇ ਇੱਕ ਮੌਤ ਨੂੰ ਨਜ਼ਦੀਕ ਤੋਂ ਦੇਖਣਾ ਅਤੇ ਆਪਣੇ ਘਰਦਿਆਂ ਤੋਂ ਕਾਫੀ ਦੂਰ ਹੋ ਜਾਣਾ, ਮਤਲਬ ਕਾਫੀ ਚੀਜ਼ਾਂ ਉਸ ਚੀਜ਼ ਮੈਂ ਉੱਥੇ ਜਾ ਕੇ ਫੇਸ ਕੀਤੀਆਂ ਸੀ।
ਡਰਾਉਣਾ ਕਿਉਂ ਕਿਹਾ ਤੁਸੀਂ? ਕਿਸੇ ਕੋਲ ਗਏ ਸੀ, ਆਪਣੇ ਦੋਸਤ ਕੋਲ ਗਏ ਸੀ, ਰਿਸ਼ਤੇਦਾਰ ਕੋਲ ਗਏ ਸੀ?
ਨਹੀਂ, ਇਸ ਤੋਂ ਇੱਥੋਂ ਤਾਂ ਮੈਂ ਵੈਸੇ ਫਿਲਹਾਲ ਉੱਥੇ ਰਿਸ਼ਤੇਦਾਰ ਰਿਲੇਟਿਵ ਤਾਂ ਕੋਈ ਨਹੀਂ ਸੀ ਮੇਰਾ ਉੱਧਰ, ਫਰੈਂਡ ਹੀ ਕਹਿ ਸਕਦੇ ਹਾਂ ਆਪਾਂ ਉਸਨੂੰ ਜਿਹਦੇ ਕੋਲ ਮੈਂ ਜਾਣਾ ਸੀ।
ਹੂੰ ਹੂੰ
ਬਟ ਜਦੋਂ ਮੈਂ ਏਅਰਪੋਰਟ 'ਤੇ ਉੱਥੇ ਪਹੁੰਚਿਆ ਸੀ ਸਾਈਪਰਸ ਵਿੱਚ, ਜਿਹਨੇ ਮੈਨੂੰ ਲੈਣ ਆਉਣਾ ਸੀ ਉਹ ਤਾਂ ਮੈਨੂੰ ਨਹੀਂ ਲੈਣ ਆਇਆ, ਮਤਲਬ 2-3 ਘੰਟੇ ਲੇਟ ਆਇਆ, ਜਿਸ ਟਾਈਮ 'ਤੇ ਨਹੀਂ ਆਉਣਾ ਸੀ।
ਹਾਂਜੀ। ਹੂੰ।
ਉਸ ਟਾਈਮ 'ਤੇ ਕਾਲਜ ਵੱਲੋਂ ਇੱਕ PG hire ਕੀਤੇ ਜਾਂਦੇ ਆ, ਤਾਂ ਉੱਥੋਂ ਉਹਨਾਂ ਨੂੰ ਉਹ ਲੈਣ ਆਉਂਦੇ ਹੁੰਦੇ ਆ। ਤਾਂ ਉਹ ਜਦੋਂ ਉਹ ਪਿਕ ਕਰਨ ਆਏ ਮੈਨੂੰ, ਤਾਂ ਉਹ ਉੱਥੋਂ ਮੈਨੂੰ ਏਅਰਪੋਰਟ ਤੋਂ ਲੈ ਗਏ। ਬਟ ਕਾਲਜ ਦੇ ਪਰਸਨ ਜੀ ਨਹੀਂ, ਉਹ ਨਹੀਂ ਲੈਣ ਆਏ।
ਅੱਛਾ, ਕਾਲਜ ਦੇ ਪਰਸਨ ਆਏ ਸੀ, ਜਿਨ੍ਹਾਂ ਨੇ ਲੈਣ ਆਏ ਸੀ ਉਹ ਨਹੀਂ ਲੈਣ ਆਏ।
ਹਾਂਜੀ, ਅਤੇ ਬਟ ਉੱਥੋਂ ਕਾਲਜ ਤੋਂ ਏਅਰਪੋਰਟ ਤੋਂ ਕਾਲਜ ਜ਼ਿਆਦਾ ਤੋਂ ਜ਼ਿਆਦਾ 4 ਤੋਂ 5 ਕਿਲੋਮੀਟਰ ਦੀ ਦੂਰੀ 'ਤੇ ਹੀ ਸੀਗਾ।
ਹੂੰ
ਬਟ ਉਹ ਜਿਹੜੇ ਪਰਸਨ ਮੈਨੂੰ ਲੈਣ ਆਏ ਸੀ, ਉਹ ਮੈਨੂੰ ਕਿਸੇ ਹੋਰ ਰਸਤੇ ਹੀ ਲੈ ਗਏ ਉੱਥੋਂ, ਮਤਲਬ 10 ਕਿਲੋਮੀਟਰ ਅੱਗੇ ਜਾ ਕੇ। ਅਤੇ ਉੱਥੇ ਘੱਟ ਤੋਂ ਆਲੇ ਦੁਆਲੇ ਸਿਰਫ ਜੰਗਲ ਹੀ ਕਹਿ ਸਕਦਾ, ਜੰਗਲ ਹੀ ਸੀ ਸਾਰਾ ਏਰੀਆ ਪੂਰਾ ਜਿਹੜਾ ਸੀਗਾ।
ਹੂੰ
ਅੱਗੇ ਜਾ ਕੇ ਚਲੋ ਜਾਂਦੇ ਗਏ ਤਾਂ ਮੇਰੇ ਲਈ ਤਾਂ ਸਾਰੀ ਚੀਜ਼ ਨਵੀਂ ਸੀਗੀ ਉਹ ਚੀਜ਼, ਮੈਨੂੰ ਨਹੀਂ ਪਤਾ ਸੀ ਉਹ ਕਿੱਥੇ ਲਿਜਾ ਰਿਹਾ ਜਾਂ ਕਿੱਥੇ ਨਹੀਂ ਲਿਜਾ ਰਿਹਾ ਨਾ।
ਹੂੰ ਹੂੰ ਹੂੰ
ਅੱਗੇ ਜਾ ਕੇ ਉਹਨਾਂ ਨੇ ਮੈਨੂੰ ਮੇਰੇ ਕੋਲ ਪੈਸੇ ਦੀ ਮੰਗ ਕੀਤੀ ਅਤੇ ਮੇਰੇ ਮੱਥੇ 'ਤੇ ਇੱਥੇ ਤੇ ਮੇਰੇ ਪਿਸਟਲ ਰੱਖ ਦਿੱਤਾ ਉਹਨਾਂ ਨੇ।
ਹੂੰ।
ਅਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੁਸੀਂ ਆਪਣੇ ਮੈਨੂੰ ਪੈਸੇ ਦਿਓ ਅਤੇ ਨਹੀਂ ਤਾਂ ਮੈਂ ਤੁਹਾਨੂੰ ਸ਼ੂਟ ਕਰ ਦੇਣਾ। ਅਤੇ ਚਲੋ ਗੱਡੀ 'ਚੋਂ ਅਸੀਂ ਬਾਹਰ ਆ ਗਏ, ਬਾਹਰ ਉਤਰ ਕੇ ਅਤੇ ਉਹਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ। ਉਸ ਟਾਈਮ ਮੇਰੇ ਕੋਲ ਮੇਰੇ ਵਾਲਟ ਵਿੱਚ 500 ਯੂਰੋ ਸੀ, ਬਾਕੀ ਜੋ ਮਨੀ ਸੀ ਉਹ ਮੈਂ ਸਾਰੀ ਅਟੈਚੀ 'ਚ ਰੱਖੀ ਹੋਈ।
ਇਹ ਉਸ ਵੇਲੇ ਬੰਦੇ ਲਈ ਯਕੀਨ ਕਰਨਾ ਵੀ ਔਖਾ ਕਿ ਬੰਦਾ ਚਾਅ ਲੈ ਕੇ ਆਇਆ ਹੁੰਦਾ ਕੋਈ ਵੀ ਵਿਦੇਸ਼ 'ਚ ਤੇ ਤੁਹਾਨੂੰ ਜੰਗਲ 'ਚ ਲਿਜਾ ਕੇ ਮੱਥੇ 'ਤੇ ਪਿਸਟਲ ਰੱਖਦੀ ਹੈ। ਹੂੰ।
ਜਦੋਂ ਪਿਸਟਲ ਉਸ ਟਾਈਮ 'ਤੇ ਮੇਰੇ ਮੱਥੇ 'ਤੇ ਪਿਸਟਲ ਰੱਖਿਆ ਅਤੇ ਮੈਨੂੰ ਮੌਤ ਬਿਲਕੁਲ ਨਜ਼ਦੀਕ ਹੀ ਦਿਖੀ ਉਸ ਵੇਲੇ। ਮੈਨੂੰ ਨਹੀਂ ਲੱਗਦਾ ਸੀ ਵੀ ਮੈਨੂੰ ਇਹ ਇਨਸਾਨ ਵੀ ਮੈਨੂੰ ਛੱਡ ਦਊਗਾ ਜਾਂ ਕਿੱਦਾਂ। ਪੂਰੇ ਆਪਣੇ ਫੈਮਿਲੀ ਦਾ ਮੈਨੂੰ ਪੂਰਾ ਇੱਕ ਵਾਰ ਦਿਮਾਗ 'ਚ ਆ ਗਿਆ, ਰੱਬ ਨੂੰ ਯਾਦ ਕੀਤਾ ਉਸ ਵੇਲੇ। ਅਤੇ ਉਸਨੇ ਮੇਰੇ ਤੋਂ ਪੈਸੇ ਦੀ ਮੰਗ ਕੀਤੀ, ਮੇਰੇ ਕੋਲ 500 ਯੂਰੋ ਸੀ, ਮੈਂ ਉਹਨੂੰ ਦੇ ਦਿੱਤੇ।
ਹਾਂਜੀ।
ਉਸ ਤੋਂ ਇਲਾਵਾ ਵੀ ਉਸਨੇ ਮੇਰੇ ਤੋਂ ਹੋਰ ਦੁਬਾਰਾ ਮੰਗ ਕੀਤੀ ਵੀ ਮੈਂ ਨਹੀਂ, ਤੁਸੀਂ ਹੋਰ ਪੈਸੇ ਦਿਓ। ਤਾਂ ਮੈਂ ਜਦੋਂ ਉਹਨੂੰ ਇਹ ਕੀਤਾ ਵੀ ਨਹੀਂ, ਵੀ ਮੇਰੇ ਕੋਲ ਹੋਰ ਮਨੀ ਨਹੀਂ ਹੈਗੀ, ਅਤੇ ਉਹਨੇ ਮੈਨੂੰ ਕਿਹਾ ਮੈਂ ਤੁਹਾਨੂੰ ਸ਼ੂਟ ਕਰ ਦੇਣਾ।
ਹੂੰ
ਤਾਂ ਮਤਲਬ ਬੜੇ ਦਿਲ 'ਤੇ ਪੱਥਰ ਰੱਖ ਕੇ ਮੈਂ ਉਸ ਵੇਲੇ ਇਨਸਾਨ ਨੂੰ ਕਹਿ ਤਾ ਵੀ ਠੀਕ ਹੈ, ਤੁਸੀਂ ਸ਼ੂਟ ਕਰ ਸਕਦੇ ਹੋ, ਪਰ ਮੇਰੇ ਕੋਲ ਹੋਰ ਪੈਸੇ ਨਹੀਂ ਹੈਗੇ। ਮਹਾਰਾਜ ਸਾਹਿਬ ਦਾ ਕਹਿ ਸਕਦੇ ਉਸ ਵੇਲੇ ਮੇਰੇ 'ਤੇ ਕਿਰਪਾ ਹੋਈ, ਮੇਰੇ ਜਾਂ ਘਰਦਿਆਂ ਦੀ ਦੁਆਵਾਂ ਕਰਕੇ ਜਾਂ ਕਿਸੇ ਤਰੀਕੇ ਵੀ ਕਰਕੇ ਉਹ ਇਨਸਾਨ ਨੇ ਮੈਨੂੰ ਪੁਸ਼ ਕੀਤਾ, ਮੈਂ ਡਿੱਗ ਪਿਆ ਨੀਚੇ, ਤਾਂ ਪੁਸ਼ ਕਰਕੇ ਆਪ ਉਹ ਚਲਾ ਗਿਆ।
ਹੂੰ। ਹਾਂਜੀ। ਹਾਂਜੀ।
ਅਤੇ ਉਸ ਤੋਂ ਫਿਰ ਉੱਥੋਂ ਜੰਗਲ ਤੋਂ ਲੈ ਕੇ 4-5 ਕਿਲੋਮੀਟਰ ਮੈਂ ਤੁਰ ਕੇ ਹੀ ਗਿਆ ਅੱਗੇ, ਕਾਫੀ ਅੱਗੇ ਜਾ ਕੇ ਸਮਾਨ ਚੱਕ ਕੇ ਮੈਂ ਅੱਗੇ ਜਾ ਕੇ ਇੱਕ ਪਿੱਲਰ ਸੀ, ਉੱਥੇ ਮੈਂ ਸਾਈਡ 'ਤੇ ਆਪਣਾ ਸਮਾਨ ਵਗੈਰਾ ਰੱਖਿਆ ਅਤੇ ਮੈਂ ਉੱਥੇ ਬੈਠ ਗਿਆ ਨੀਚੇ।
ਸਮਾਨ ਚੱਕ ਕੇ ਆਪਣਾ।
ਅਤੇ ਸਾਹਮਣੇ ਇੱਕ ਕਹਿੰਦੇ ਵੀ ਆਪਾਂ ਪੰਜਾਬੀ, ਆਪਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਵੀ ਆਪਣਾ ਪੰਜਾਬੀ ਬੰਦਾ ਕੋਈ ਵੀ ਹੋਵੇ ਨਾ, ਚਾਹੇ ਉਹ ਸਰਦਾਰ ਆ ਜਾਂ ਕੋਈ ਵੀ ਹੈ ਨਾ, ਪਤਾ ਲੱਗ ਜਾਂਦਾ ਆ।
ਹਾਂਜੀ। ਹੂੰ ਹੂੰ
ਅਤੇ ਇੱਕ ਪੰਜਾਬੀ ਭਰਾ ਸੀ ਆਪਣਾ, ਅਤੇ ਹੋਪ ਸੋ ਸ਼ਾਇਦ ਉਹਨੂੰ ਪਤਾ ਨਹੀਂ ਯਾਦ ਵੀ ਹੋਣਾ ਕਿ ਨਹੀਂ, ਜਾਂ ਸੁਣੂ ਕਦੇ ਮੈਨੂੰ ਜਾਂ ਦੇਖੂ ਹੈ ਨਾ। ਅਤੇ ਉਹਨੂੰ ਜਿੱਦਾਂ ਉਹ ਆ ਫੋਨ 'ਤੇ ਗੱਲ ਕਰਦੇ ਆ ਰਹੇ ਸੀ ਬਾਈ, ਮੈਂ ਇੱਕਦਮ ਉਹਨਾਂ ਨੂੰ ਦੇਖਿਆ ਅਤੇ ਮੈਂ ਜਾ ਕੇ ਨੱਠ ਕੇ ਗਿਆ ਉਹਨਾਂ ਨੂੰ, ਜਾ ਕੇ ਹੱਗ ਕਰ ਲਿਆ ਮੈਂ ਉਹਨਾਂ ਨੂੰ।
ਹੂੰ
ਅਤੇ ਉਹ ਮੈਂ ਰੋਣ ਲੱਗ ਪਿਆ ਉਸ ਵੇਲੇ। ਸਿਚੁਏਸ਼ਨ ਹੀ ਮੇਰੇ 'ਤੇ ਇੱਦਾਂ ਦੀ, ਮੈਨੂੰ ਇਹ ਸੀ ਵੀ ਮੈਂ ਮੌਤ ਨੂੰ ਦੇਖ ਕੇ ਆਇਆ ਕੋਲੋਂ, ਪਤਾ ਨਹੀਂ ਕਿੱਦਾਂ ਬਚਾਅ ਹੋ ਗਿਆ। ਤਾਂ ਬਾਈ ਨੇ ਬੜਾ ਬੜਾ ਮਤਲਬ ਮੈਨੂੰ ਕੀਤਾ, ਬਾਈ ਕੀ ਗੱਲ ਹੋਈ ਤੁਸੀਂ ਦੱਸੋ। ਉਹ ਆਪਣੇ ਘਰ ਲੈ ਕੇ ਗਏ, ਕੋਲ ਹੀ ਉਹਨਾਂ ਦਾ ਘਰ ਸੀ, ਉਹ ਸੈਰ ਕਰ ਰਹੇ ਸੀ ਬਾਹਰ, ਲੈ ਕੇ ਗਏ, ਪਾਣੀ ਵਗੈਰਾ ਪਿਲਾਇਆ, ਚਾਹ ਵਗੈਰਾ ਦਿੱਤੀ ਉਹਨਾਂ ਨੇ ਮੈਨੂੰ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ, ਫਿਰ ਮੈਂ ਸਾਰਾ ਇੰਸੀਡੈਂਟ ਦੱਸਿਆ ਵੀ ਵੀਰੇ ਮੇਰੇ ਨਾਲ ਵੀ ਆਹ ਗੱਲ ਹੋਈ ਆ।
ਹਾਂਜੀ।
ਅਤੇ ਫਿਰ ਉਹਨਾਂ ਨੇ ਦੱਸਿਆ, ਕਹਿੰਦਾ ਓਕੇ, ਕਹਿੰਦਾ ਬਾਈ ਤੁਹਾਡਾ ਚਲੋ ਸ਼ੁਕਰ ਕਰੋ ਮਹਾਰਾਜ ਸਾਹਿਬ ਦਾ ਤੁਸੀਂ ਤੁਹਾਡਾ ਬਚਾਅ ਹੋ ਗਿਆ, ਬਈ ਨਹੀਂ ਤਾਂ ਵੀ ਰੀਸੈਂਟਲੀ ਪਿੱਛੇ ਜਿਹੇ ਵੀ ਇੱਕ ਇੱਦਾਂ ਦਾ ਇੰਸੀਡੈਂਟ ਹੋਇਆ ਤਾਂ ਉਸ ਮੁੰਡੇ ਨੂੰ ਉੱਥੇ ਹੀ ਸ਼ੂਟ ਕਰ ਦਿੱਤਾ ਸੀ।
ਬਚ ਗਏ। ਜੀ, ਮਤਲਬ ਪਹਿਲਾਂ ਵੀ ਉੱਥੇ ਹਜੇ ਹਾਦਸੇ ਹੁੰਦੇ ਸੀ।
ਹੋ ਗਿਆ ਸੀ, ਹਾਂਜੀ ਬਿਲਕੁਲ ਬਿਲਕੁਲ।
ਹੂੰ ਹੂੰ। ਤੇ ਫਿਰ ਤੁਹਾਨੂੰ ਆਪਣੇ ਘਰ ਲੈ ਕੇ ਗਏ ਉਹ?
ਹਾਂਜੀ, ਉਸ ਵੇਲੇ ਜਦੋਂ ਉਹਨਾਂ ਦੇ ਘਰ ਬੈਠ ਕੇ ਅਸੀਂ ਗੱਲਬਾਤ ਕੀਤੀ, ਚਾਹ ਪਾਣੀ ਦਿੱਤਾ ਉਹਨੇ ਪਿਲਾਇਆ, ਗੱਲ ਕੀਤੀ।
ਹੂੰ
ਫਿਰ ਜਿਨ੍ਹਾਂ ਦੇ ਕੋਲ ਮੈਂ ਜਾਣਾ ਸੀ, ਫਿਰ ਉਹਨਾਂ ਨੂੰ ਕਾਲ ਕੀਤੀ ਉਹਨਾਂ ਨੇ, ਅਤੇ ਕਾਲ ਕਰਕੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਵੀ ਤੁਸੀਂ ਆਏ ਨਹੀਂ, ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਇਸ ਏਰੀਏ 'ਚ ਆ ਚੁੱਕੇ ਇੱਥੇ ਦੂਰ ਤੋਂ ਕਾਫੀ, ਉੱਥੋਂ ਮਤਲਬ ਕਾਫੀ ਦਾ 15-20 ਕਿਲੋਮੀਟਰ ਕਾਫੀ ਅੱਗੇ ਆ ਗਿਆ ਸੀ ਮੈਂ ਉੱਥੇ।
ਹੂੰ। ਹਾਂਜੀ। ਹੂੰ।
ਫਿਰ ਚਲੋ ਮਤਲਬ ਲੈ ਕੇ ਗਏ ਉੱਥੋਂ, ਫੋਨ ਕਾਲ 'ਤੇ ਗੱਲ ਵਗੈਰਾ ਹੋਈ। ਇੱਥੇ ਘਰ 2 ਦਿਨ ਹੋ ਗਏ ਸੀ, ਮਤਲਬ ਘਰ ਨੂੰ ਇਹ ਨਹੀਂ ਪਤਾ ਸੀ ਮੈਂ ਕਿੱਥੇ ਪਹੁੰਚ ਗਿਆ, ਕਿੱਥੇ ਨਹੀਂ ਪਹੁੰਚਿਆ ਹੈਗਾ ਉਸ ਚੀਜ਼ ਤੋਂ।
ਓਕੇ, ਤਾਂ ਫਿਰ ਉਹਨਾਂ ਨੇ ਆਪਣੇ ਘਰ ਰੱਖਿਆ ਤੇ?
ਨਹੀਂ, ਉਹਨਾਂ ਨੇ ਫਿਰ ਅਸੀਂ ਫੋਨ ਕੀਤਾ ਜਿਨ੍ਹਾਂ ਨੇ ਮੈਨੂੰ ਲੈਣ ਆਉਣਾ ਸੀ।
ਹੂੰ ਹੂੰ।
ਫਿਰ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨਾਲ ਫਿਰ ਗੱਲ ਕਰਕੇ ਤਾਂ ਫਿਰ ਉਹ ਸਾਨੂੰ ਇੱਕ ਬ੍ਰਿਜ ਸੀਗਾ ਜਿਸ ਦੇ ਉੱਤੇ ਜਾ ਕੇ ਅਸੀਂ ਮਿਲੇ, ਤਾਂ ਉਹਨਾਂ ਨੇ ਮੈਨੂੰ ਉਹਨਾਂ ਨੂੰ ਮਿਲਾਇਆ ਸਾਨੂੰ, ਵੀ ਤੁਹਾਨੂੰ ਦੱਸਿਆ ਵੀ ਤੁਹਾਡਾ ਵੀ ਜਿਹੜਾ ਵੀ ਇਨਸਾਨ ਤੁਹਾਡੇ ਪਰਸਨ ਸੀ ਤੁਹਾਡੇ ਇੱਥੇ ਆ ਗਏ ਮੇਰੇ ਕੋਲ, ਵੀ ਆਹ ਚੀਜ਼ ਇਹਨਾਂ ਨਾਲ ਹੋਈ ਆ।
ਅੱਛਾ। ਅੱਛਾ।
ਫਿਰ ਉਹਨਾਂ ਦੇ ਕੋਲ ਗਏ ਅਸੀਂ ਤਾਂ ਉੱਥੇ ਉਹਨਾਂ ਨੇ ਮੈਨੂੰ ਮਿਲਾਇਆ। ਅਸੀਂ ਉੱਥੋਂ ਜਾ ਕੇ ਫਿਰ ਉਹ ਮੈਨੂੰ ਆਪਣੇ ਘਰ ਲੈ ਕੇ ਗਏ ਉੱਥੇ।
ਉਹ ਆਪਣੇ ਘਰ ਲੈ ਗਏ ਫਿਰ ਜਿਹਨਾਂ ਲੈ।
ਹਾਂਜੀ, ਜਿਹਨਾਂ ਕੋਲ ਜਾਣਾ ਸੀ ਮੈਂ।
ਤੇ ਉਸ ਤੋਂ ਬਾਅਦ ਤੁਹਾਡੇ ਪੈਸੇ ਤਾਂ ਖਤਮ ਹੋ ਗਏ ਸੀ ਨਾ, ਕਹਿੰਦੇ ਆ ਕਿ ਪਰਾਈ ਜਗ੍ਹਾ ਤਾਂ ਸਪੈਸ਼ਲੀ ਵਿਦੇਸ਼ 'ਚ ਤਾਂ ਪਾਣੀ ਵੀ ਮੁੱਲ ਦਾ, ਤੇ ਫਿਰ ਤੁਸੀਂ ਕਿਵੇਂ ਕਾਲਜ ਗਏ ਜਾਂ ਗੁਜ਼ਾਰਾ ਕਿਵੇਂ ਕੀਤਾ ਫਿਰ?
ਉਸ ਟਾਈਮ 'ਤੇ ਮੇਰੇ ਕੋਲ ਵਾਲਟ ਵਿੱਚ ਜੋ ਮੇਰੇ ਕੋਲ ਪੈਸੇ ਸੀ ਉਹ ਤਾਂ ਮੈਂ ਦੇ ਦਿੱਤੇ ਸੀ, ਬਟ ਮੇਰੇ ਕੋਲ ਅਟੈਚੀ ਵਿੱਚ ਆਪਣੇ ਪੈਸੇ ਸਾਂਭ ਕੇ ਰੱਖੇ ਹੋਏ ਸੀਗੇ।
ਹਾਂਜੀ।
ਅਤੇ ਬਟ ਉਹ ਵੀ ਕਾਲਜ ਮੈਂ 2 ਦਿਨ ਗਿਆ ਕਾਲਜ ਮੈਂ, ਉਸ ਤੋਂ ਬਾਅਦ ਥੋੜ੍ਹਾ ਮੈਂ ਬਿਮਾਰ ਹੋ ਗਿਆ ਸੀ, ਹਫ਼ਤਾ 10 ਦਿਨ ਮੈਂ ਕਾਲਜ ਗਿਆ ਨਹੀਂ।
ਹੂੰ
ਬਟ ਜਿਸ ਇਨਸਾਨ ਦੇ ਕੋਲ ਮੈਂ ਗਿਆ ਸੀਗਾ, ਉਸ ਨੇ ਹਫ਼ਤਾ 10 ਦਿਨ ਤਾਂ ਮਤਲਬ ਬੜੀ ਮਤਲਬ ਸੇਵਾ ਪਾਣੀ ਪੂਰਾ ਐਨ ਕੀਤਾ ਉਹਨੇ।
ਹੂੰ।
ਤਾਂ ਬਾਅਦ ਵਿੱਚ ਉਹਨੇ, ਉਹ ਸੀਗਾ ਇਨਸਾਨ ਸੀ, ਉਹ ਮੇਰੇ ਜਿੰਨੇ ਮੇਰੇ ਬਾਕੀ ਪੈਸੇ ਵੈਸੇ ਸੀ ਉਹ ਵੀ ਲੈ ਕੇ ਚਲਾ ਗਿਆ ਉਹ। ਮਤਲਬ ਉਹ ਲੈ ਕੇ ਭੱਜ ਗਿਆ।
ਫਿਰ ਉਹ ਲੈ ਕੇ ਭੱਜ ਗਿਆ।
ਮਤਲਬ ਕਿਆ ਅਪਰੋਕਸੀਮੇਟਲੀ 2150 ਯੂਰੋ ਮੇਰਾ ਸੀਗਾ ਉਸ ਵੇਲੇ, ਮੈਨੂੰ ਯਾਦ ਹੈ ਅੱਜ ਵੀ।
ਹੂੰ।
ਉਹ ਵੀ ਲੈ ਕੇ ਭੱਜ ਗਿਆ, ਮਤਲਬ ਟੋਟਲੀ ਜ਼ੀਰੋ ਕਰ ਦਿੱਤਾ ਉਹਨੇ ਮੈਨੂੰ। ਤਾਂ ਉਸ ਟਾਈਮ 'ਤੇ ਫਿਰ ਉਸ ਤੋਂ ਬਾਅਦ ਤਾਂ ਬਿਲਕੁਲ ਜ਼ੀਰੋ ਸੀ, ਇੱਕ ਵੀ ਰੁਪਈਆ ਨਹੀਂ ਸੀ। ਮਤਲਬ ਇੱਕ ਉੱਥੇ 1 ਯੂਰੋ ਦਾ 5 ਲੀਟਰ ਪਾਣੀ ਮਿਲਦਾ ਹੁੰਦਾ ਸੀ।
ਹਾਂਜੀ।
ਵੈਸੇ 5 ਲੀਟਰ ਪਾਣੀ ਵੀ ਇੱਕ ਆਪਣਾ ਮੁੱਲ ਦਾ ਲੈ ਆਈਏ ਤਾਂ ਉਹ ਵੀ ਪੈਸੇ ਮੇਰੇ ਕੋਲ 1 ਰੁਪਈਆ ਨਹੀਂ ਬਚਿਆ ਸੀਗਾ।
ਫਿਰ ਜਿਨ੍ਹਾਂ ਦੇ ਕੋਲ ਅਸੀਂ ਗਏ ਸੀ, ਚਾਰ ਮੁੰਡੇ ਰਹਿੰਦੇ ਹੁੰਦੇ ਸੀ ਅਤੇ ਵੱਡੇ ਭਾਜੀ ਹੁਣੀ ਸੀਗੇ, ਉਹਨਾਂ ਨਾਲ ਮੈਂ ਗੱਲ ਕੀਤੀ ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਵੀ ਕੰਮ ਆ, ਵੀ ਤੂੰ ਜਾਊਂਗਾ ਕੰਮ 'ਤੇ?
ਹਾਂਜੀ।
ਮੈਂ ਕਿਹਾ ਬਿਲਕੁਲ ਭਾਜੀ, ਹੁਣ ਤਾਂ ਜਾਣਾ ਹੀ ਪੈਣਾ, ਪੈਸੇ ਨਹੀਂ ਕੋਲ ਹੈਗੇ, ਇਹਦੇ ਬਿਨਾਂ ਗੁਜ਼ਾਰਾ ਕਿੱਦਾਂ ਕਰਨਾ ਨਾ।
ਹੂੰ, ਪੈਸੇ ਨਹੀਂ, ਪੇਟ ਵੀ ਭਰਨਾ ਆ, ਕਾਲਜ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ, ਕਾਲਜ ਜਾਣਾ ਤੂੰ ਨਾ।
ਹੂੰ ਹੂੰ।
ਅਤੇ ਗਰਾਊਂਡ ਸੀ, ਸਟੇਡੀਅਮ ਸੀ ਅਤੇ ਫੁੱਟਬਾਲ ਸਟੇਡੀਅਮ ਸੀ, ਉੱਥੇ ਫਿਰ ਮੈਂ ਕਲੀਨਿੰਗ ਦਾ ਕੰਮ ਕੀਤਾ ਉੱਥੇ।
ਅੱਛਾ।
ਹਾਂਜੀ, ਉੱਥੇ ਕਲੀਨਿੰਗ ਕੀਤੀ, 2-3 ਦਿਨ ਅਸੀਂ ਕਲੀਨਿੰਗ ਕਰਦੇ ਰਹੇ ਉੱਥੇ।
ਹੂੰ।
ਉਹਨਾਂ ਨੇ ਸਾਡੇ ਕੋਲ 16-16 ਘੰਟੇ ਕੰਮ ਕਰਾਉਣਾ ਅਤੇ ਸਾਨੂੰ 10 ਯੂਰੋ ਦੇ ਦਿੰਦੇ ਹੁੰਦੇ ਸੀ ਇੱਕ ਦਿਨ ਦੇ। ਦੋ
ਉਹਨਾਂ ਲਈ ਹਾਂ, ਉਹ ਅਲੱਗ ਤੋਂ ਆ ਜਾਂਦੇ ਆ ਜੋ ਕਾਊਂਟ ਨਹੀਂ ਨਾ ਹੁੰਦੇ ਉਹਨਾਂ ਦੇ ਕੰਮ 'ਚ।
ਉਹ ਕੰਮ ਨਹੀਂ ਹੁੰਦਾ, ਕੋਈ 16 ਘੰਟੇ ਕਰਾਉਣਾ, ਪੂਰਾ ਥੱਕ ਟੁੱਟ ਜਾਣਾ ਪੂਰੇ ਦਿਨ 'ਚ।
ਹੂੰ
ਫਿਰ 10 ਯੂਰੋ ਲੈ ਕੇ ਆਉਣਾ ਤੋਂ ਬੜਾ ਮਤਲਬ ਮਨ ਨੂੰ ਦੁੱਖ ਹੋਣਾ ਵੀ ਸਾਰੇ ਦਿਨ ਦਾ 10 ਰੁਪਏ ਮਿਲੇ ਸਾਨੂੰ, ਅਤੇ ਬੜਾ ਮਤਲਬ ਮਨ ਪਰੇਸ਼ਾਨ ਹੁੰਦਾ ਸੀ।
ਹੂੰ।
ਫਿਰ ਮੈਨੂੰ ਇੱਕ ਅੱਜ ਵੀ ਇੰਸੀਡੈਂਟ ਯਾਦ ਆ, ਦੀਵਾਲੀ ਵਾਲਾ ਦਿਨ ਸੀ।
ਹਾਂਜੀ।
ਮੇਰੇ ਮਦਰ ਦੀ ਕਾਲ ਆਈ, ਤਾਂ ਮਿਸ ਕਾਲ ਹੁੰਦੀ ਹੁੰਦੀ ਸੀ ਉਸ ਵੇਲੇ ਤਾਂ 10 ਰੁਪਏ ਦੀ ਕਾਲ ਲੱਗਦੀ ਹੁੰਦੀ ਸੀ।
ਹਾਂਜੀ।
WhatsApp 'ਤੇ ਕਾਲ ਕੀਤੀ ਫਿਰ ਮੈਂ ਮੰਮਾ ਨੂੰ, ਕਾਲ ਆਈ ਅਤੇ ਉਹਨਾਂ ਨਾਲ ਗੱਲ ਕੀਤੀ। ਮੈਂ ਉਹਨੂੰ ਪੁੱਛਿਆ, ਕਹਿੰਦੇ ਵੀ ਕੀ ਕਰਦਾ? ਮੈਂ ਕਿਹਾ ਮੰਮਾ ਮੈਂ ਇੱਥੇ ਕੰਮ 'ਤੇ ਆਇਆ ਹੋਇਆ। ਕਹਿੰਦੇ ਠੀਕ ਆ। ਉਹਨਾਂ ਪੁੱਛਿਆ ਰੋਟੀ ਖਾ ਲਈ? ਮੈਂ ਕਿਹਾ ਹਾਂਜੀ ਖਾ ਲਈ। ਜਦ ਕਿ ਮੈਂ 3 ਦਿਨ ਹੋ ਗਏ ਸੀ ਮੈਂ ਰੋਟੀ ਨਹੀਂ ਖਾਧੀ ਸੀ,
3 ਦਿਨ ਹੋ ਗਏ ਰੋਟੀ ਨਹੀਂ ਖਾਧੀ ਸੀ।
ਰੋਟੀ ਨਹੀਂ ਖਾਧੀ ਸੀ, ਕਿਉਂਕਿ
ਤੇ ਪਾਣੀ ਵੀ ਤੁਸੀਂ ਕਹਿ ਰਹੇ ਸੀ ਕਿ ਇਹਨਾਂ ਦਾ।
ਪਾਣੀ ਤਾਂ ਮੁੱਲ ਦਾ ਹੀ ਮਿਲਦਾ ਹੁੰਦਾ ਸੀ।
ਹੂੰ।
ਉਹ ਤਾਂ ਜੋ ਸਾਡੇ ਕੋਲ ਪੈਸੇ ਹੀ ਨਹੀਂ ਤਾਂ ਰੋਟੀ ਨਾਲ ਪਾਣੀ ਵੀ ਨਹੀਂ,
ਤੇ ਕੰਮ ਵੀ 16-16 ਘੰਟੇ ਕਰਨਾ।
ਕੰਮ ਵੀ 16-16 ਘੰਟੇ ਕਰਨਾ। ਅਤੇ ਕਹਿੰਦੇ ਨੇ ਮਾਂ ਨੂੰ ਵੈਸੇ ਹੀ ਪਤਾ ਲੱਗ ਜਾਂਦਾ ਆਪਣੇ ਪੁੱਤ ਦਾ ਵੀ ਹਾਂ ਵੀ ਉਹਨੇ ਕੁਛ ਖਾਧਾ ਪੀਤਾ ਜਾਂ ਨਹੀਂ ਖਾਧਾ ਨਾ।
ਹੂੰ
ਅਤੇ ਮੰਮੀ ਮੇਰੇ ਜਦ ਦੱਸਿਆ, ਕਹਿੰਦੇ ਅੱਛਾ, ਮੈਂ ਕਹਿੰਦੇ ਰੋਟੀ ਖਾ ਲਈ? ਮੈਂ ਕਿਹਾ ਹਾਂਜੀ ਮੈਂ ਖਾ ਲਈ। ਉਹਨਾਂ ਮੈਨੂੰ ਕਿਹਾ, ਕਹਿੰਦੇ ਪੁੱਤ ਤੂੰ ਮੇਰੇ ਨਾਲ ਨਹੀਂ ਝੂਠ ਬੋਲ ਸਕਦਾ। ਨਹੀਂ, ਮੈਂ ਕਿਹਾ ਮੰਮਾ ਮੈਂ ਖਾ ਲਈ ਆ। ਮੰਮਾ ਮੇਰੇ ਇਸ ਗੱਲ ਸੁਣ ਕੇ ਇਹਨੂੰ ਰੋਣ ਲੱਗ ਪਏ ਨਾ। ਮੈਂ ਕੀ ਹੋ ਗਿਆ ਤੁਹਾਨੂੰ ਨਾ?
ਹੂੰ
ਦੀਵਾਲੀ ਦਾ ਟਾਈਮ ਸੀ, ਪਕੌੜੇ ਵਗੈਰਾ ਬਣਦੇ ਹੁੰਦੇ ਸੀ। ਮੈਂ ਇਹਨਾਂ ਨੂੰ ਹੱਸਣ ਲੱਗ ਪਿਆ, ਤੁਸੀਂ ਮੈਂ ਕਿਹਾ ਪਕੌੜੇ ਪਕੂੜੇ ਬਣਾਓ ਵੀ ਅਸੀਂ ਵੀ ਖਾ ਲੈਣੇ ਇੱਥੇ।
ਹੂੰ
ਮੰਮਾ ਤੋਂ ਗੱਲ ਨਹੀਂ ਹੋਈ, ਫੋਨ ਰੋਣ ਲੱਗ ਪਿਆ, ਕੱਟ ਦਿੱਤਾ। ਫਰੈਂਡ ਸੀ ਮੇਰਾ ਨਾਲ ਦਾ, ਉਹਨੇ ਪੁੱਛਿਆ ਵੀ, ਕਹਿੰਦਾ ਬਾਈ ਕੀ ਗੱਲ ਹੋਈ? ਮੈਂ ਕਿਹਾ ਵੀ ਘਰੋਂ ਫੋਨ ਆਇਆ ਸੀ ਯਾਰ, ਬਈ ਰੋਣ ਲੱਗ ਪਿਆ ਮੰਮੀ। ਕਹਿੰਦਾ ਤੂੰ ਦੱਸਤਾ ਉਹਨਾਂ ਨੂੰ?
ਹੂੰ
ਮੈਂ ਕਹਿੰਦਾ ਮੈਂ ਨਹੀਂ ਦੱਸਿਆ, ਪਰ ਪਤਾ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ।
ਹੂੰ
ਉਹ ਮੈਨੂੰ ਸੁਣਾ, ਕਹਿੰਦਾ ਮਾਵਾਂ ਇੱਦਾਂ ਹੀ ਹੁੰਦੀਆਂ ਨੇ, ਸਭ ਪਛਾਣ ਜਾਂਦਾ ਹੈ ਨਾ ਵੀ ਮੇਰੇ ਪੁੱਤ ਨੇ ਖਾਧਾ ਨਹੀਂ ਖਾਧਾ ਨਾ ਜੋ ਵੀ ਹੈ।
ਹੂੰ, ਮਾਂ ਦਾ ਦਿਲ ਹੈ ਸਭ ਜਾਣਦਾ। ਹੂੰ
ਚਲੋ ਅਸੀਂ ਕਲੀਨਿੰਗ ਕਰਨ ਲੱਗ ਪਏ ਦੁਬਾਰਾ। ਉਸ ਤੋਂ ਬਾਅਦ ਹੈ ਨਾ ਇੱਕ ਪੋਲੀਥੀਨ ਮਿਲਿਆ ਸਾਨੂੰ, ਤਾਂ ਉਹਨੇ ਮੈਨੂੰ ਕਿਹਾ, ਮੇਰਾ ਫਰੈਂਡ ਕਹਿੰਦਾ ਤੇਰੇ ਘਰ ਬੀਨਸ ਰੱਖ ਦੇ।
ਹੂੰ।
ਮੈਂ ਉਹਨੂੰ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਰੋਟੀ ਪਈ ਸੀ। ਮੈਨੂੰ ਅੱਜ ਵੀ ਯਾਦ ਹੈ, ਅਸੀਂ ਕੂੜੇ 'ਚੋਂ ਰੋਟੀ ਚੱਕੀ, ਅਸੀਂ ਰੋਟੀ ਚੱਕੀ, ਚੱਕ ਕੇ ਦੋਵਾਂ ਨੇ ਖਾਧੀ ਅਸੀਂ ਦੋਨਾਂ ਨੇ।
ਕੂੜੇ 'ਚ।
ਉਹ ਮੈਂ ਨਹੀਂ ਯਾਦ ਨਹੀਂ ਟਾਈਮ ਯਾਦ ਕਰਦਾ ਹੁੰਦਾ, ਮੈਨੂੰ ਅੱਜ ਵੀ ਮੈਨੂੰ ਜੋ ਮੈਂ ਯਾਦ ਕਰਦਾ, ਇਸ ਲਈ ਮੈਂ ਇਹ ਚੀਜ਼ ਨੂੰ ਕਹਿੰਦਾ ਮੇਰਾ ਉੱਥੇ ਜਾਣਾ ਸਭ ਤੋਂ ਵੱਡੀ ਗਲਤੀ ਸੀ।
ਹੂੰ।
ਮੈਨੂੰ ਹੁਣ ਉਹ ਟਾਈਮ ਯਾਦ ਆ ਮੈਂ ਕਿਉਂ ਗਿਆ ਉੱਥੇ, ਹੈ ਨਾ, ਇੰਨਾ ਮਤਲਬ ਸਾਰਾ ਖਰਾਬ ਹੋਇਆ। ਜਦੋਂ ਮੈਨੂੰ ਆਪਾਂ ਪੰਜਾਬ ਹੁੰਦੇ ਹਾਂ, ਆਪਾਂ ਕਿਤੇ ਵੀ ਜਾਂ ਪਿੰਡ ਆ ਆਪਣੇ, ਆਪਾਂ ਘਰੇ ਰੋਟੀ ਤੋਂ ਆਵਾਜ਼ਾਰ ਨਹੀਂ ਹੁੰਦੇ।
ਹਾਂਜੀ, ਆਪਣੇ ਪੰਜਾਬੀ ਤਾਂ
ਬਿਲਕੁਲ, ਚਾਹੇ ਆਪਾਂ ਆਪਣੇ ਘਰ ਆ, ਚਾਹੇ ਜੇ ਬਾਹਰ ਵੀ ਆ ਕਿਤੇ ਗੁਰਦੁਆਰਾ ਸਾਹਿਬ ਹੈਗਾ, ਆਪਾਂ ਹੋਰ ਕੁਛ ਨਾ ਹੋਵੇ ਗੁਰਦੁਆਰਾ ਸਾਹਿਬ ਤਾਂ ਆਪਾਂ ਨੂੰ ਰੋਟੀ ਮਿਲ ਹੀ ਜਾਂਦੀ ਹੈ।
ਹੁੰਦਾ। ਹਾਂਜੀ। ਹੂੰ
ਅਤੇ ਉਹ ਚੀਜ਼ ਮਤਲਬ ਉੱਥੇ ਬੜਾ ਬੜਾ ਇਹ ਚੀਜ਼ ਦਾ ਹੋਇਆ ਵੀ ਅਸੀਂ ਕੂੜੇ 'ਚ ਜਾ ਕੇ ਰੋਟੀ ਖਾਧੀ ਫਿਰ।
ਹੂੰ। ਤੇ ਜਿਸ ਵੇਲੇ ਸਾਡੇ ਘਰੇ ਪਕੌੜੇ ਬਣ ਰਹੇ ਨੇ ਦੀਵਾਲੀ ਤੇ, ਉਸ ਵੇਲੇ ਅਸੀਂ ਬਾਹਰ ਕੂੜੇ 'ਚੋਂ ਚੱਕ ਕੇ ਰੋਟੀ ਖਾ ਰਹੇ ਹਾਂ।
ਅਤੇ ਜੀ ਬਿਲਕੁਲ, ਦੀਵਾਲੀ 'ਤੇ ਅਤੇ ਉਹ ਰੋਟੀ ਵੀ ਮਤਲਬ ਇੰਨੀ ਕੁ ਜ਼ਿਆਦਾ ਹਾਰਡ ਸੀ ਨਾ, ਜਿਹਨੂੰ ਆਪਾਂ ਪਾਪੜ ਕਹਿ ਦਿੰਦੇ ਹਾਂ ਨਾ, ਉਹ ਇੱਦਾਂ ਦੀ ਰੋਟੀ ਸੀ।
ਹੂੰ
ਅਤੇ ਉਹ ਅੰਦਰ ਲੰਘਾਉਣ ਨੂੰ ਸਾਡੇ ਕੋਲ ਪਾਣੀ ਵੀ ਹੈ ਨਹੀਂ ਸੀ, ਅਸੀਂ ਪਾਣੀ ਪੀ ਲਈਏ ਹੈ ਨਾ। ਚਲੋ ਜਿੱਦਾਂ ਵੀ ਸੀ ਔਖੇ ਸੌਖੇ ਕਰਕੇ ਅਸੀਂ ਉਹ ਲੰਘਾਈ ਅਤੇ ਕੰਮ ਕੀਤਾ।
ਹੂੰ
ਪਰ ਉਸ ਟਾਈਮ 'ਤੇ ਫਿਰ ਮੁੜ ਕੇ ਮੈਂ ਯਾਦ ਨਹੀਂ ਕਰਦਾ ਉਹ ਟਾਈਮ ਨੂੰ ਉਹ ਚੀਜ਼ ਨੂੰ।
ਤੇ ਜਿਨ੍ਹਾਂ ਨੇ ਤੁਹਾਨੂੰ ਸ਼ੂਟ ਕੀਤਾ ਸੀ, ਉਹ ਕਾਲਜ ਦੇ ਪਰਸਨ ਸੀ, ਫਿਰ ਉਹਨਾਂ ਬਾਰੇ ਤੁਸੀਂ ਸ਼ਿਕਾਇਤ ਨਹੀਂ ਕੀਤੀ?
ਨਹੀਂ, ਮੈਂ ਕੰਪਲੇਂਟ ਕੀਤੀ ਸੀ ਪਹਿਲੇ ਦਿਨ ਕਾਲਜ ਜਾ ਕੇ, ਪਰ ਮੈਂ ਤੁਹਾਨੂੰ ਦੱਸਿਆ ਵੀ ਜੋ ਚੀਜ਼ ਦਿਖਦੀ ਹੈ ਨਾ, ਵੀ ਮਤਲਬ ਵੀ ਆਪਾਂ ਕਹਿੰਦੇ ਵੀ ਬਾਹਰ ਇੱਦਾਂ ਇੱਦਾਂ, ਕੁਛ ਨਹੀਂ ਹੈਗਾ ਇੱਦਾਂ ਦਾ ਕੁਛ ਵੀ।
ਹੂੰ।
ਆਪਾਂ ਇੱਥੇ ਇੱਕ ਦੂਜੇ ਨੂੰ ਮਿਲ ਸਕਦੇ ਹਾਂ, ਗੱਲ ਕਰ ਸਕਦੇ ਹਾਂ, ਕਿਸੇ ਓਕੇਜ਼ਨ 'ਤੇ ਜਾ ਸਕਦੇ ਹਾਂ ਨਾ, ਕੋਈ ਨਾ ਕੋਈ ਸੁਣਵਾਈ ਫੇਰ ਵੀ ਕਿਤੇ ਨਾ ਕਿਤੇ, ਮਤਲਬ ਜ਼ਿਆਦਾ ਨਹੀਂ ਪੈਂਦਾ, ਕੋਈ ਨਾ ਕੋਈ ਸੁਣ ਲਊਗਾ ਜਾਂ ਸਿਫਾਰਸ਼ ਪਾ ਕੇ ਵੀ ਆਪਾਂ ਕਹਿ ਸਕਦੇ ਆਪਾਂ ਸੁਣਵਾਈ ਕਰਵਾ ਸਕਦੇ ਹਾਂ।
ਹੁੰਦੀ ਹੈ। ਹਾਂਜੀ। ਹੂੰ।
ਉੱਥੇ ਨਹੀਂ ਕਿਸੇ ਨੇ ਮੇਰੀ ਨਹੀਂ ਸੁਣੀ ਕਿਸੇ ਨੇ ਉੱਥੇ। ਹਾਂਜੀ, ਅਸੀਂ ਕਰਾਂਗੇ, ਠੀਕ ਹੈ, ਬਸ ਉਸ ਤੋਂ ਬਾਅਦ ਨਹੀਂ ਕਿਸੇ ਨੇ ਗੱਲ ਕੀਤੀ।
ਤੇ ਮਤਲਬ ਇਹ ਹੁੰਦਾ ਕਿ ਕਿਹਾ ਜਾਂਦਾ ਕਿ ਉੱਥੇ ਵਿਤਕਰਾ ਹੁੰਦਾ ਨਾ, ਸਪੈਸ਼ਲੀ ਪੱਗ ਵਾਲਿਆਂ ਨਾਲ ਜਾਂ ਫਿਰ ਕਿਸੇ ਦਾ ਹੋਰ ਪਹਿਰਾਵਾ ਹੁੰਦਾ ਉਸਨੂੰ ਦੇਖ ਕੇ, ਜਿਵੇਂ ਮੁਸਲਮਾਨਾਂ ਨਾਲ ਜਾਂ ਸਿੱਖਾਂ ਨਾਲ ਹੁੰਦਾ।
ਹਾਂਜੀ, ਹੁਣ ਤਾਂ ਆਪਾਂ ਕਹਿ ਸਕਦੇ ਵੀ ਹੁਣ ਇਹ ਚੀਜ਼ ਬਹੁਤ ਘੱਟ ਗਈ ਆ ਮੇਰੇ ਹਿਸਾਬ ਨਾਲ ਲੱਗਦਾ ਪਿਆ, ਪਰ ਉਸ ਟਾਈਮ 'ਤੇ ਬਹੁਤ ਜ਼ਿਆਦਾ ਸੀ।
ਹੂੰ।
ਜਦੋਂ ਅਸੀਂ ਕਾਲਜ ਗਏ ਸੀ ਤਾਂ ਮਤਲਬ ਪੱਗ ਵਾਲੇ ਮੁੰਡੇ ਨੂੰ, ਸਰਦਾਰ ਨੂੰ, ਬੰਦੇ ਨੂੰ ਇਸ ਤਰੀਕੇ ਨਾਲ ਦੇਖਦੇ ਸੀ ਵੀ ਪਤਾ ਨਹੀਂ ਕੌਣ ਆ ਗਿਆ, ਮਤਲਬ ਕਿ ਟੈਰਰਿਸਟ ਹੀ ਸਮਝਿਆ ਜਾਂਦਾ ਸੀ ਉਸ ਚੀਜ਼ ਨੂੰ, ਵੀ ਟੈਰਰਿਸਟ ਆ, ਜਾਂ ਉਹਨਾਂ ਨੂੰ ਪਿੰਚ ਕਰਨਾ ਕੁਛ ਵੀ, ਜਾਂ ਚੁੱਕ ਕੇ ਮਾਰਨਾ ਜਾਂ ਕੁਛ ਇੱਦਾਂ ਦੀਆਂ ਇਹ ਚੀਜ਼ਾਂ ਬਹੁਤ ਜ਼ਿਆਦਾ ਉਸ ਟਾਈਮ 'ਤੇ ਚੱਲਦੀਆਂ ਸੀ ਉਹ।
ਫਿਰ ਉੱਥੇ ਤੁਸੀਂ ਇਸ ਤੋਂ ਬਾਅਦ ਕੀ ਕੰਮ ਕੀਤਾ ਜਾਂ ਕਾਲਜ ਜਾਂਦੇ ਰਹੇ, ਕਿੰਨਾ ਸਮਾਂ ਰਹੇ ਉੱਥੇ?
ਮੈਂ ਜ਼ਿਆਦਾ ਤੋਂ ਜ਼ਿਆਦਾ ਮੈਂ ਉੱਥੇ ਡੇਢ ਮਹੀਨਾ ਰਿਹਾ ਸੀ ਬਸ, ਡੇਢ ਮਹੀਨਾ ਰਿਹਾ ਸੀ ਮੈਂ ਉੱਥੇ।
1.5 ਮਹੀਨਾ।
ਅਤੇ ਕਾਲਜ ਤਾਂ ਫਿਰ ਜਦੋਂ ਮੇਰੇ ਕੋਲ ਪੈਸੇ ਨਹੀਂ ਬਚੇ ਤਾਂ ਕਾਲਜ ਤਾਂ ਫਿਰ ਜਾ ਹੀ ਨਹੀਂ ਹੁੰਦਾ।
ਹੂੰ।
ਕੰਮ ਕਰਦੇ 2-3 ਦਿਨ ਕੰਮ ਵੀ ਕੀਤਾ, ਪਰ ਉਸ ਤੋਂ ਬਾਅਦ ਫਿਰ ਕੰਮ ਵੀ ਨਹੀਂ ਮਿਲਿਆ, ਕਿਉਂਕਿ ਕੱਚੇ ਬੰਦੇ ਨੂੰ ਕੋਈ ਕੰਮ ਨਹੀਂ ਦਿੰਦਾ ਸੀ।
ਤਾਂ 1.5 ਮਹੀਨਾ ਮਤਲਬ ਉਹਨਾਂ ਕੋਲ ਹੀ ਰਹੇ ਜਾਂ 1.5 ਮਹੀਨਾ ਸਿਰਫ ਉਸ ਦੇਸ਼ 'ਚ?
ਬਸ ਉਹਨਾਂ ਦੇ ਕੋਲ ਹੀ ਉਸੇ ਕੰਟਰੀ 'ਚ ਰਹੇ ਹਾਂ ਅਤੇ ਉਹਨਾਂ ਕੋਲ ਹੀ ਰਹੇ ਹਾਂ ਔਖੇ ਸੌਖੇ, ਜਿਸ ਤਰ੍ਹਾਂ ਵੀ ਟਾਈਮ ਸੀਗਾ।
1.5 ਮਹੀਨਾ। ਹੂੰ।
ਚਲੋ ਜੋ ਮੁੰਡਾ ਸੀ ਉਹ ਪੈਸੇ ਲੈ ਕੇ ਚਲਾ ਗਿਆ ਸੀ, ਔਖੇ ਸੌਖੇ ਬਸ ਟਾਈਮ ਇੱਦਾਂ ਹੀ ਕਰਦੇ ਰਹੇ।
ਹੂੰ।
ਮੈਂ ਉਸ ਟਾਈਮ 'ਤੇ, ਹਾਂਜੀ, ਮੈਨੂੰ ਇਹ ਗੱਲ ਯਾਦ ਆ ਗਈ, ਜਦੋਂ ਨਾ ਸਾਰਾ ਕੰਮ ਹੋ ਗਿਆ ਵੀ ਕੰਮ ਵੀ ਨਹੀਂ ਮਿਲਿਆ ਕਿਤੇ, ਨਹੀਂ ਪੈਸੇ ਹੈਗੇ, ਮੇਰੇ ਸ਼ੂਅ ਸੀ, ਮੇਰੇ ਬੜੇ ਪਸੰਦ ਦੇ ਸ਼ੂਅ ਸੀ, ਮੈਂ ਇੱਥੋਂ ਲੈ ਕੇ ਗਿਆ ਸੀ ਇੰਡੀਆ ਤੋਂ।
ਹੂੰ।
ਤਾਂ ਉਸ ਵੇਲੇ ਮੈਂ ਉਹ ਮਤਲਬ ਕੁਛ ਲੈਣ ਦੇ ਲਈ ਮੈਂ ਉਹ ਸ਼ੂਅ ਵੇਚੇ ਸੀ ਆਪਣੇ 10 ਯੂਰੋ ਦੇ, ਤਾਂ ਉਸ ਬੰਦੇ ਨੇ ਮੈਨੂੰ ਇੰਡੀਆ ਦੇ ਹਿਸਾਬ ਨਾਲ ਮੈਨੂੰ ਪੈਸੇ ਦਿੱਤੇ ਸੀ।
ਇੰਡੀਆ ਦੇ।
ਤਾਂ ਮੈਂ ਮਤਲਬ ਰੈਂਟ ਦੇਣਾ ਸੀ, ਹਾਂਜੀ, ਰੈਂਟ ਦੇ ਪਾਰਟੀਸ਼ਨ ਹੁੰਦੇ ਨਾ ਵੀ ਆਪਾਂ ਅੱਧਾ ਅੱਧਾ ਕਰਕੇ ਰੈਂਟ ਦੇ ਦਿੰਦੇ ਹਾਂ, ਉਹ ਰੈਂਟ ਦੇਣਾ ਸੀ।
ਹੂੰ।
ਤਾਂ ਉਸ ਵੇਲੇ ਮੈਂ ਆਪਣੇ 10 ਯੂਰੋ ਦੇ ਸ਼ੂਅ ਵੇਚੇ ਸੀਗੇ, ਮੈਂ ਰੈਂਟ ਦੇ ਕੇ ਜਾ ਕੇ ਅਗਾਂਹ ਰੋਟੀ ਵਗੈਰਾ ਖਾ ਸਕਾਂ ਇਸ ਘਰ 'ਚ ਰਹਿ ਕੇ।
ਹੂੰ, ਜੋ ਘਰ ਦੇ ਦਵਾਉਂਦੇ ਆਪਾਂ ਨੂੰ ਉਸ ਵੇਲੇ ਹੈ ਨਾ, ਬਾਹਰ ਜਾ ਕੇ ਉਹ ਵੇਚਣਾ। ਤੇ ਫਿਰ ਉਸ ਤੋਂ ਬਾਅਦ 1.5 ਮਹੀਨੇ ਤੋਂ ਬਾਅਦ ਤੁਸੀਂ ਵਾਪਸ ਆਏ?
ਜੀ, ਮੈਂ ਵਾਪਸ ਆ ਗਿਆ ਸੀ।
ਫਿਰ ਆਪਣੇ ਆਪ ਆਏ ਜਾਂ ਕਿਸੇ ਨੇ ਕਿਹਾ ਜਾਂ ਫਿਰ ਮਜਬੂਰੀ ਬਣ ਗਈ ਸੀ ਕਿਉਂਕਿ ਪੈਸੇ ਨਹੀਂ ਸੀ, ਕੰਮ ਨਹੀਂ ਸੀ?
ਮਜਬੂਰੀ ਬਣ ਗਈ ਸੀ ਮੇਰੀ, ਮਜਬੂਰੀ ਬਣ ਗਈ ਸੀ, ਮੈਨੂੰ ਵਾਪਸ ਆਉਣਾ ਪਿਆ, ਕਿਉਂਕਿ ਉੱਥੇ ਰਹਿ ਕੇ ਕੋਈ ਫਿਊਚਰ ਨਹੀਂ ਸੀ ਉਹਦਾ।
ਹੂੰ।
ਉਹ ਨਾਲ ਵੀ ਰਹਿ ਰਹੇ ਸੀ, ਉਹਨਾਂ ਨੇ ਵੀ ਵਾਪਸ ਆਉਣਾ ਸੀਗਾ। ਅਤੇ ਉਹ ਮੈਂ ਡੇਢ ਮਹੀਨੇ ਬਾਅਦ ਆ ਗਿਆ, ਉਹ 2 ਮਹੀਨੇ ਬਾਅਦ ਆ ਗਏ, ਕਿਉਂਕਿ ਉਸ ਟਾਈਮ 'ਤੇ ਉੱਥੇ ਰਹਿਣਾ ਮਤਲਬ ਇਹ ਕਹਿ ਸਕਦੇ ਹਾਂ ਆਪਣੀ ਜਾਨ ਖਤਰੇ ਤੋਂ ਖਾਲੀ ਨਹੀਂ ਸੀ ਉਸ ਚੀਜ਼, ਕੰਟਰੀ 'ਚ ਰਹਿਣਾ, ਉੱਥੇ ਰੁਕਣਾ।
ਤੇ ਫਿਰ ਘਰਦਿਆਂ ਨੂੰ ਦੱਸਿਆ ਹੋਣਾ ਕਿ ਮੈਂ ਵਾਪਸ ਆਉਣਾ, ਪੁੱਛਿਆ ਨਹੀਂ ਉਹਨਾਂ ਨੇ ਕਿ ਹੁਣ ਗਿਆ ਸੀ ਤੇ 1.5 ਮਹੀਨੇ ਬਾਅਦ ਹੀ ਵਾਪਸ ਆਉਣ ਲਈ ਕਹਿ ਰਿਹਾ?
ਨਹੀਂ, ਦੇਖੋ, ਇਹ ਚੀਜ਼ ਦਾ ਰਿਗਰੈਟ ਤਾਂ ਹੁੰਦਾ ਆ ਨਾ, ਹੁੰਦਾ ਵੀ ਘਰਦਿਆਂ ਨੂੰ ਵੀ ਅਸੀਂ ਇੰਨੇ ਪੈਸੇ ਲਾ ਕੇ ਤੋਰਿਆ ਵੀ ਕਿ ਵੀ ਸੀ।
ਹਾਂਜੀ। ਹੂੰ।
ਮੈਨੂੰ ਅੱਜ ਵੀ ਯਾਦ ਹੈ, ਮੇਰੇ ਨਾਨੀ ਜੀ ਨੇ ਮੇਰੀ ਖਾਤਰ ਨਾ, ਜਿੱਦਾਂ ਪਿੰਡਾਂ 'ਚ ਕਹਿੰਦੇ ਜ਼ਮੀਨ ਹੁੰਦੀ ਨਾ, ਉਹ ਵੇਚੀ ਸੀਗੀ। ਉਹ 25 ਲੱਖ ਦੀ ਜ਼ਮੀਨ 6 ਲੱਖ 'ਚ ਵੇਚੀ ਸੀ।
ਤੋ ਮੈਨੂੰ ਅੱਜ ਵੀ ਜਦੋਂ ਮਹਾਰਾਜ ਸਾਹਿਬ ਨੇ ਕਿਤੇ ਚਾਹਿਆ ਤਾਂ ਮੇਰੇ ਮਾਇੰਡ 'ਚ ਹੈ ਵੀ ਮੈਂ ਉਹ ਚੀਜ਼ ਨੂੰ ਦੁਬਾਰਾ ਉਹ ਲਊਂਗਾ।
ਤੇ ਆਪਣੀ ਨਾਨੀ ਨੂੰ ਜ਼ਮੀਨ ਉਹ ਵਾਲੀ।
ਕਿਉਂਕਿ ਜੀ ਬਿਲਕੁਲ, ਕਿਉਂਕਿ ਨਾਨੀ ਜੀ ਨੇ ਹੀ ਮੈਨੂੰ ਪਾਲਿਆ, ਉਹਨਾਂ ਕੋਲ ਮੈਂ ਰਿਹਾ। ਚਲੋ ਅੱਜ ਉਹ ਨਹੀਂ ਹੈਗੇ ਇਸ ਦੁਨੀਆ 'ਚ, ਪਰ ਮੈਂ ਉਹ ਕਦੇ ਨਹੀਂ ਭੁੱਲ ਸਕਦਾ ਵੀ ਮਤਲਬ ਇੰਨਾ ਤਕੜਾ ਘਾਟਾ ਸਿਰਫ ਇੱਕ ਮਾਂ ਹੀ ਝੱਲ ਸਕਦੀ। ਮੈਂ ਉਹਨਾਂ ਨੂੰ ਮੰਮੀ ਕਹਿੰਦਾ ਹੁੰਦਾ ਸੀ, ਮਾਂ ਹੀ ਝੱਲ ਸਕਦੀ ਵੀ 25 ਲੱਖ ਦੀ ਜ਼ਮੀਨ 6 ਲੱਖ 'ਚ ਵੇਚ ਦਿੱਤੀ ਸੀ ਬਿਨਾਂ ਸੋਚੇ, ਕੋਈ ਗੱਲ ਨਹੀਂ ਮੇਰੇ ਮੁੰਡੇ ਨੂੰ ਚਾਹੀਦੇ ਪੈਸੇ।
ਨਾਨਕੇ ਰਹਿੰਦੇ ਸੀ ਤੁਸੀਂ ਜਾਂ ਆਪਣੇ ਦਾਦਕੇ ਪਰਿਵਾਰ ਨਾਲ ਕਿਉਂ ਨਹੀਂ, ਮੈਂ ਪੁੱਛ ਸਕਦੀ ਹਾਂ?
ਜੀ। ਸਮਟਾਈਮ ਕਾਫੀ ਇਸ਼ੂਜ਼ ਹੁੰਦੇ ਆ, ਸੋ ਨਾਨਕੇ ਹੀ ਰਹਿੰਦਾ ਸੀ ਮੈਂ।
ਤੇ ਤੁਹਾਡੀ ਪੂਰੀ ਫੈਮਿਲੀ ਰਹਿੰਦੀ ਸੀ?
ਹਾਂਜੀ, ਮੈਂ ਮੇਰੇ ਮੰਮੀ ਜੀ ਉਹਨਾਂ ਦੇ ਨਾਲ ਅਸੀਂ ਨਾਨਕੇ ਰਹਿੰਦੇ ਸੀ ਆਪਾਂ।
ਤੇ ਫਿਰ ਜਦੋਂ ਵਾਪਸ ਆਏ, ਲੋਕਾਂ ਨੇ ਕਈ ਵਾਰ ਤਾਨੇ ਮਿਹਣੇ ਵੀ ਦਿੰਦੇ ਆ, ਇਹ ਆਮ ਜਿਹੀ ਗੱਲ ਹੈ ਕਿ ਉੱਥੇ ਕੰਮ ਨਹੀਂ ਕੀਤਾ ਹੋਣਾ, ਅਗਲੇ ਨੂੰ ਕੀ ਪਤਾ ਨਾ ਤੁਹਾਡੀ ਸਿਚੁਏਸ਼ਨ, ਤਾਂ ਇਹੋ ਜਿਹਾ ਕੁਝ ਫੇਸ ਕੀਤਾ ਕਿ ਵਾਪਸ?
ਬਹੁਤ ਕੁਛ, ਬਹੁਤ ਕੁਛ ਮੈਡਮ, ਬਹੁਤ ਕੁਛ ਫੇਸ ਕੀਤਾ। ਜੇ ਮੈਂ ਕਿਸੇ ਨੂੰ ਇਹ ਚੀਜ਼ ਦੱਸਦਾ ਵੀ ਸੀ ਨਾ ਵੀ ਮੇਰੇ ਨਾਲ ਇੱਦਾਂ ਇੱਦਾਂ ਹੈ, ਤਾਂ ਉਹ ਚੀਜ਼ ਨੂੰ ਮਜ਼ਾਕ ਬਣਾਉਂਦੇ ਸੀ। ਜਿਹਨੂੰ ਮਜ਼ਾਕ ਬਣਾਉਂਦਾ, ਨਹੀਂ ਇੱਦਾਂ ਕਿੱਦਾਂ ਹੋ ਸਕਦਾ, ਤੇਰੇ ਨਾਲ ਕਿੱਦਾਂ ਹੋ ਗਿਆ ਇੱਦਾਂ, ਇੱਦਾਂ ਨਹੀਂ ਹੁੰਦਾ, ਇੱਦਾਂ ਕਦੇ ਨਹੀਂ ਹੁੰਦਾ। ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਫਿਲਮੀ ਸਟੋਰੀ ਸੁਣਾ ਰਿਹਾ, ਸ਼ਾਇਦ ਕੁਝ ਹੋਇਆ ਨਹੀਂ, ਹਾਂਜੀ, ਜਾਂ ਵੀ ਕੰਮ ਨਹੀਂ ਹੋਇਆ ਜਾਂ ਕੋਈ ਹੋਰ ਰੀਜ਼ਨ ਹੋ ਸਕਦਾ ਨਾ ਵੀ ਇਹ ਵਾਪਸ ਆ ਗਿਆ।
ਫਿਲਮੀ ਸਟੋਰੀ ਸੁਣਾ ਰਿਹਾ ਜਾਂ ਤਾਂ ਕੁਝ ਹੋਇਆ ਨਹੀਂ, ਜਾਣ ਕੇ ਆ ਕੇ
ਉਹਨਾਂ ਨੂੰ ਫਿਲਮੀ ਸਟੋਰੀ ਹੀ ਲੱਗਦੇ ਸੀ, ਤਾਂ ਉਹ ਇਸ ਚੀਜ਼ ਨੂੰ ਹਮੇਸ਼ਾ ਮਜ਼ਾਕ ਬਣਾ। ਮੈਂ ਇਸੇ ਲਈ ਮੈਂ ਸੋਚਦਾ ਮੈਂ ਕਦੇ ਇਹ ਚੀਜ਼ ਮੈਂ ਆਪਣੀ ਇਹ ਲਾਈਫ ਨੂੰ ਮੈਂ ਕਦੇ ਸ਼ੇਅਰ ਨਹੀਂ ਕਰੂੰਗਾ। ਪਰ ਚਲੋ ਤੁਸੀਂ ਅੱਜ ਆਪਣੇ <laughs> ਮੇਰੇ ਦਿਲ ਚੋਂ ਕਢਾ ਲਈਆਂ ਗੱਲਾਂ, ਪਰ ਬਹੁਤ ਕੁਝ ਫੇਸ ਕੀਤਾ ਉਸ ਟਾਈਮ 'ਤੇ। ਮਤਲਬ ਮੈਂ ਉੱਥੋਂ ਆ ਕੇ, ਬਾਹਰੋਂ ਆ ਕੇ ਇੰਨਾ ਕੁ ਜ਼ਿਆਦਾ ਫੇਸ ਕੀਤਾ ਮੈਂ ਉਹ ਚੀਜ਼ ਨੂੰ, ਮੈਂ ਡਿਪਰੈਸ਼ਨ 'ਚ ਵੀ ਚਲਾ ਗਿਆ ਸੀ ਉਸ ਟਾਈਮ 'ਤੇ। ਮੈਂ ਆਪਣੇ ਆਪ ਨੂੰ ਵੀ ਖਤਮ ਕਰਨ ਤੱਕ ਵੀ ਸੋਚ ਲਿਆ ਸੀ ਵੀ ਮੈਂ ਨਹੀਂ ਗੱਲਾਂ ਸੁਣ ਸਕਦਾ ਇੰਨੀਆਂ ਜੋ ਮੈਂ ਉਹ ਫੇਸ ਕੀਤੀਆਂ ਉਸ ਵੇਲੇ। ਬਹੁਤ ਕੁਝ ਫੇਸ ਕੀਤਾ ਸੀ ਪਰ
ਕਈ ਵਾਰੀ ਉਹਨਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ।
ਜੀ ਬਿਲਕੁਲ।
ਜੀ, ਤੇ ਫਿਰ ਉਸ ਤੋਂ ਬਾਅਦ ਪੜ੍ਹਾਈ ਸ਼ੁਰੂ ਕੀਤੀ ਦੁਬਾਰਾ ਜਾਂ ਫਿਰ ਗਾਇਕੀ ਨਾਲ ਜੁੜੇ?
ਸਿੰਗਿੰਗ ਤਾਂ ਮੇਰੇ ਉਸ ਟਾਈਮ ਬਾਹਰ ਵੀ ਜਦੋਂ ਸੀਗਾ ਕਿਤੇ ਨਾ ਕਿਤੇ ਬੈਠੇ ਗਾਈ ਜਾਣਾ, ਕੁਛ ਕਰੀ ਜਾਣਾ, ਪਰ ਜਦੋਂ ਵਾਪਸ ਆ ਗਿਆ ਥੋੜ੍ਹਾ ਮਾਇੰਡ ਆਪਣਾ ਦੁਬਾਰਾ, ਫਿਰ ਮੈਂ ਸਿੰਗਿੰਗ ਕਰ ਆਪਣਾ ਦੁਬਾਰਾ ਉਸਨੂੰ ਸਟਾਰਟ ਕੀਤਾ ਮੈਂ ਵੀ ਨਹੀਂ ਮੈਂ ਹੁਣ ਆਪਣਾ ਇਸੇ ਲਾਈਨ 'ਚ ਆਪਣਾ ਸੈੱਟ ਕਰਨਾ। ਬਾਹਰ ਤਾਂ ਹੁਣ ਵੀ ਮੇਰੇ ਮਨ 'ਚ ਬਾਹਰ ਦਾ ਬਿਲਕੁਲ ਜਾਣ ਦਾ ਨਹੀਂ ਹੈ, ਬਿਲਕੁਲ ਵੀ।
ਉਹ ਆਉਣਾ ਵੀ ਨਹੀਂ ਚਾਹੀਦਾ ਜਾਂ ਕਹਿ ਲਓ ਕਿ ਤੁਹਾਡੇ ਨਾਲ ਹੋਏ ਇਹੋ ਜਿਹਾ ਕੁਝ।
ਜੀ ਬਿਲਕੁਲ।
ਤੇ ਫਿਰ ਆ ਕੇ ਪਹਿਲਾ ਗਾਣਾ ਕਿਵੇਂ ਕੀਤਾ?
ਪਹਿਲਾ ਗਾਣਾ ਮੇਰਾ 2015 'ਚ ਕੀਤਾ ਸੀ।
ਹਾਂਜੀ।
ਉਸ ਟਾਈਮ 'ਤੇ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ, ਤਾਂ ਥੋੜ੍ਹਾ ਪੋਲੀਟਿਕਸ ਨਾਲ ਰਿਲੇਟਡ ਗਾਣਾ Song ਸੀਗਾ ਉਹ।
ਹਾਂਜੀ।
ਬਟ ਉਸ ਗਾਣੇ ਨੂੰ ਇੰਨੀ ਹਾਈਪ ਨਹੀਂ ਮਿਲੀ ਕਿਉਂਕਿ ਕੰਟਰੋਵਰਸੀ ਜ਼ਿਆਦਾ ਚੱਲ ਰਹੀ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, Song ਇੱਦਾਂ ਦਾ ਕੀਤਾ ਅਤੇ ਨਹੀਂ ਉਹਨੂੰ ਹਾਈਪ ਨਹੀਂ ਜ਼ਿਆਦਾ ਮਿਲ ਸਕੀ ਉਸ ਚੀਜ਼ ਨੂੰ।
ਹੂੰ ਹੂੰ
ਪਰ ਫਿਰ ਵੀ ਮੈਂ ਆਪਣਾ ਸਫ਼ਰ ਜਿਹੜਾ ਵਾ ਕੰਟੀਨਿਊ ਜਾਰੀ ਰੱਖਿਆ ਉਹ ਚੀਜ਼ ਨਾਲ ਨਾਲ ਚੱਲਦਾ ਰਿਹਾ ਉਹ ਕੰਮ।
ਹੂੰ। ਅਸੀਂ ਸੁਣ ਸਕਦੇ ਹਾਂ ਉਸ ਗਾਣੇ ਦੇ ਦੋ ਬੋਲ।
ਚਲੋ ਠੀਕ ਹੈ, ਸੁਣਾ ਦਿੰਦੇ ਹਾਂ। ਵੈਸੇ ਉਹ ਪੋਲੀਟਿਕਸ ਨਾਲ ਰਿਲੇਟਡ ਸੀ ਉਸ ਟਾਈਮ 'ਤੇ। ਹੋ ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ, ਓ ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ।
ਜੀ ਵਾਹ, ਤਾਂ ਹੀ ਇਹ ਕੰਟਰੋਵਰਸੀ ਹੋ ਜਾਂਦੀ ਹੈ ਮੇਨਲੀ ਉਸ ਵੇਲੇ।
ਜੀ।
ਠੀਕ ਹੈ, ਤੇ ਇਸ ਤੋਂ ਬਾਅਦ ਫਿਰ ਜੋ ਤੁਸੀਂ ਇਸ ਤੋਂ ਬਾਅਦ ਵੀ ਹੋਰ ਗਾਣੇ ਕੀਤੇ, ਕਿਹਾ ਜਾਂਦਾ ਇੱਕ ਨਾ ਮੈਂ ਸੁਣਿਆ ਕਾਫੀ ਕਿ ਜੋ ਨਵੇਂ ਉੱਭਰਦੇ ਲੋਕ ਹੁੰਦੇ ਆ ਉਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ, ਇੰਡਸਟਰੀ ਬਾਰੇ ਵੀ ਕਾਫੀ ਗੱਲਾਂ ਪ੍ਰਚਲਿਤ ਨੇ, ਤਾਂ ਇਹ ਕੀ ਸੱਚ ਹੈ? ਜੋ ਤੁਸੀਂ ਇੰਡਸਟਰੀ ਦੇ ਲੋਕਾਂ ਨੂੰ ਮਿਲੇ ਨਾ, ਕਿਵੇਂ ਰਿਹਾ ਉਸ ਵੇਲੇ ਸਫ਼ਰ ਇੱਥੇ ਆ ਕੇ?
ਹਾਂਜੀ, ਇਹ ਚੀਜ਼ ਡੈਫੀਨੇਟਲੀ ਸੱਚ ਹੀ ਆ ਵੀ ਜਦੋਂ ਕੋਈ ਵੀ ਨਵਾਂ ਸਿੰਗਰ, ਕੋਈ ਵੀ ਨਵਾਂ ਚਿਹਰਾ ਮਤਲਬ ਆਪਣੇ ਮਿਹਨਤ ਕਰਕੇ ਜਾਂ ਆਪਾਂ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਉਹ ਚੀਜ਼ ਅੱਗੇ ਹਾਈਪ ਨਹੀਂ ਮਿਲਦੀ, ਤਾਂ ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਮੋਸਟਲੀ ਕੀ ਕਿਹਾ ਜਾਂਦਾ ਆ ਵੀ ਨਹੀਂ, ਇਹ ਚਿਹਰਾ ਨਵਾਂ ਨਹੀਂ ਹੈਗਾ, ਸੌਰੀ, ਚਿਹਰਾ ਇਹ ਨਾਮੀ ਨਹੀਂ ਹੈਗਾ। ਮੈਂ ਇਹ ਚੀਜ਼ ਸੋਚਦਾ, ਹਾਂ, ਮੈਂ ਇਹੀ ਚੀਜ਼ ਸੋਚਦਾ ਵੀ ਨਾਮੀ ਵੀ ਚਿਹਰੇ ਜਦੋਂ ਪਹਿਲੀ ਵਾਰ ਆਉਂਦੇ, ਉਹ ਨਾਮੀ ਤਾਂ ਨਹੀਂ ਹੁੰਦੇ ਨਾ।
ਕਿ ਕੰਮ ਕਰਕੇ ਹੀ ਤਾਂ ਨਾਮੀ ਬਣੂਗਾ।
ਉਹਨਾਂ ਨੂੰ ਤੁਸੀਂ ਸੋਚਦੇ ਵੀ ਚਿਹਰਾ ਸਾਨੂੰ ਨਾਮੀ ਚਾਹੀਦਾ, ਨਾਮੀ ਚਿਹਰਾ ਤਦੇ ਬਣੂਗਾ ਜੇ ਉਹਨੂੰ ਤੁਸੀਂ ਮੌਕਾ ਦਓਗੇ, ਕੰਮ ਕਰਨ ਦਾ ਮੌਕਾ ਦਓਗੇ, ਆਪਣੇ ਨੂੰ ਅੱਗੇ ਲਿਆਉਣ ਦੀ ਕਰੋਗੇ, ਤਾਂ ਹੀ ਤਾਂ ਚਿਹਰਾ ਨਾਮੀ ਹੋਊਗਾ।
ਕੰਮ ਕਰਨ ਦਓਗੇ। ਹਾਂਜੀ।
ਪਰ ਮੋਸਟਲੀ ਇਹ ਕਹਿੰਦਾ ਨਹੀਂ, ਚਿਹਰਾ ਨਾਮੀ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ, ਆਪਾਂ ਨਹੀਂ ਕਰ ਸਕਦੇ। ਮਤਲਬ ਚੱਲਿਓ ਤੇ ਹਰ ਕੋਈ ਅਜਮਾਉਂਦਾ, ਸਿੱਕਾ ਲਾਉਂਦਾ ਵੀ ਹਰ ਕੋਈ ਚੱਲਿਓ ਤੇ ਨਾ, ਪਰ ਗੱਲ ਤਾਂ ਤਾਂ ਨਾ ਜੇ ਤੁਸੀਂ ਕਿਸੇ ਨਾਮੀ ਬੰਦੇ ਨੂੰ, ਕਿਸੇ ਟੈਲੈਂਟਡ ਬੰਦੇ ਨੂੰ, ਮੈਂ ਨਹੀਂ ਕਹਿ ਰਿਹਾ ਵੀ ਮੈਂ ਬਹੁਤ ਟੈਲੈਂਟਡ ਹਾਂ, ਕੋਈ ਵੀ ਬਹੁਤ ਆਪਣੇ ਪੰਜਾਬ 'ਚ ਬੰਦੇ ਟੈਲੈਂਟਡ ਆ, ਉਹਨੂੰ ਜੇ ਤੁਸੀਂ ਮੌਕਾ ਦਿਓ।
ਹਾਂਜੀ। ਹਾਂਜੀ।
ਪਰ ਜੇ ਤੁਸੀਂ ਨਾਮੀ 'ਤੇ ਹੀ ਵਾਰ-ਵਾਰ ਕਰੀ ਜਾਂਦੇ ਤਾਂ ਨਾਮੀ ਬੰਦੇ ਨੂੰ ਕਿਵੇਂ ਮੌਕਾ ਮਿਲੂਗਾ?
ਹਾਂਜੀ।
ਤਾਂ ਇਹ ਚੀਜ਼ਾਂ ਬਹੁਤ ਫੇਸ ਕਰਨੀਆਂ ਪੈਂਦੀਆਂ ਇਸ ਇੰਡਸਟਰੀ ਵਿੱਚ ਵੀ ਨਾਮੀ ਚਿਹਰੇ ਨੂੰ ਨਹੀਂ ਅੱਗੇ, ਅਨਨੋਨ ਪਰਸਨ ਨਹੀਂ ਅੱਗੇ ਆਉਣ ਦਿੱਤਾ ਜਾਂਦਾ।
ਫਿਰ ਤੁਸੀਂ ਕਿਵੇਂ ਪ੍ਰੋਜੈਕਟਸ ਕੀਤੇ ਲੋਕਾਂ ਨਾਲ?
ਉਸ ਟਾਈਮ 'ਤੇ ਅਲੱਗ-ਅਲੱਗ ਕੰਪਨੀਜ਼ ਦੇ ਨਾਲ ਆਪਣਾ ਸਾਰਾ ਕਨੈਕਟ ਬਣਦਾ ਰਿਹਾ, Song ਕਰਦੇ ਰਹੇ।
ਹੂੰ।
ਉਸ ਵੇਲੇ ਟਾਈਮ ਮੇਰਾ ਥੋੜ੍ਹਾ ਇਹ ਸੀ ਵੀ ਅਸੀਂ Song ਥੋੜ੍ਹੇ ਖਾੜਕੂ ਟਾਈਪ ਦੇ Song ਕੀਤੇ ਹੈ ਨਾ, ਬੀਟ Song ਕੀਤੇ।
ਹਾਂਜੀ।
ਤਾਂ ਮੇਰਾ Song ਸੁਦੇਸ਼ ਕੁਮਾਰੀ ਜੀ ਨਾਲ ਵੀ ਮੇਰਾ Song ਕੀਤਾ ਸੀ, ਠੀਕ ਹੈ ਜੀ।
ਅੱਛਾ।
ਸੋ ਬਹੁਤ ਵਧੀਆ ਪੰਜਾਬ ਦੇ ਕੋਇਲ ਨੇ ਉਹ, ਮੈਨੂੰ ਬਹੁਤ ਆਪਣੇ ਆਪ ਨੂੰ ਮੈਂ ਲੱਕੀ ਸਮਝਦਾ ਵੀ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਹਾਂਜੀ। ਹੂੰ।
ਅਤੇ ਟੀ ਸੀਰੀਜ਼ ਕੰਪਨੀ ਵੱਲੋਂ ਆਇਆ ਸੀ ਮੇਰਾ Song ਉਹ, ਕਾਫੀ ਉਸ ਚੀਜ਼ ਤੋਂ ਮੈਨੂੰ ਵਧੀਆ ਰਿਹਾ, ਮੇਰਾ ਹਾਈਪ ਵੀ ਉਸ ਚੀਜ਼ ਤੋਂ ਮਿਲੀ ਮੈਨੂੰ।
ਹੂੰ।
ਅਤੇ ਪਰ ਉਸ ਤੋਂ ਇਲਾਵਾ ਹੁਣ ਅਸੀਂ ਥੋੜ੍ਹਾ ਆਪਣਾ ਜ਼ੋਨਰ ਮੈਂ ਚੇਂਜ ਕੀਤਾ। ਹੁਣ ਫਸਟ ਟਾਈਮ ਮੈਂ ਆਪਣਾ ਰੋਮਾਂਟਿਕ Song ਜਿਹੜਾ ਸ਼ੂਟ ਕੀਤਾ ਆ, ਜੋ ਕਿ ਮੇਰੇ ਬਹੁਤ ਹੀ ਵਧੀਆ ਮੇਰੇ ਫਰੈਂਡ ਵੀ ਕਹਿ ਸਕਦੇ ਹਾਂ, ਮੈਨੇਜ ਵੀ ਕਰਦੇ ਉਹ ਮੈਨੂੰ, ਹੈ ਨਾ। ਅਤੇ ਚਲੋ ਮੈਂ ਇਸ ਤਰੀਕੇ ਨਾਲ ਕਹਿ ਦੂੰਗਾ, ਮੈਨੂੰ ਗੁਰੂ ਵੀ ਕਹਿ ਸਕਦਾ ਉਹਨਾਂ ਨੂੰ ਮੈਂ, ਕਿਉਂਕਿ ਮੈਨੂੰ ਉਹ ਹਰੇਕ ਮਾੜੇ ਚੰਗੇ 'ਤੇ ਜਾਂ ਮਤਲਬ ਕੋਈ ਵੀ ਕੋਈ ਚੀਜ਼ ਮੈਂ ਕਰਨੀ, ਕੋਈ ਵੀ ਸਲਾਹ ਕਰਨੀ, ਪਹਿਲਾਂ ਉਹਨਾਂ ਨਾਲ ਗੱਲ ਕਰਨੀ ਆ।
ਗੁੱਡ।
ਐਜ਼ ਏ ਵੈਸੇ ਉਹ ਹੈਗੇ ਕੋਰੀਓਗ੍ਰਾਫਰ ਆ, ਰੁਪੇਸ਼ ਚੌਹਾਨ ਉਹਨਾਂ ਦਾ ਨਾਮ ਆ।
ਹਾਂਜੀ।
ਐਜ਼ ਏ ਕੋਰੀਓਗ੍ਰਾਫਰ ਆ, ਪਰ ਉਹ ਮੇਰੇ ਲਈ ਤਾਂ ਮੇਰੇ ਮੈਨੇਜਿੰਗ ਵੀ ਕਰਦੇ ਆ ਅਤੇ ਮੈਨੂੰ ਡਾਇਰੈਕਸ਼ਨ ਵੀ, ਹੋਰ ਵੀ ਸਾਰੀ ਚੀਜ਼ਾਂ ਨੂੰ, ਮਤਲਬ ਇਕੱਲੀ ਇਕੱਲੀ ਚੀਜ਼ ਨੂੰ ਮੈਨੂੰ ਦੱਸਦੇ ਵੀ ਹੁਣ ਅਸੀਂ ਜਿਹੜਾ ਟਰੈਕ ਚੂਜ਼ ਕੀਤਾ, ਮੋਸਟਲੀ ਉਹਨਾਂ ਦਾ ਹੀ ਟਰੈਕ ਸੀ ਉਹ, ਉਹਨਾਂ ਨੇ ਹੀ ਚੂਜ਼ ਕਰਾਇਆ ਸੀ ਆਪਾਂ ਇਹ ਟਰੈਕ ਕਰਨਾ ਆ।
ਅੱਛਾ।
ਇਹ ਬੜੀ ਹਾਸੇ ਵਾਲੀ ਗੱਲ ਕਹਿ ਸਕਦੇ ਜਾਂ ਕੁਛ ਵੀ ਨਾ। ਉਹ ਟਰੈਕ ਜਦੋਂ ਮੈਨੂੰ ਮਿਲਿਆ ਅਤੇ ਮੈਨੂੰ ਭਾਅ ਜੀ ਨੇ ਕਿਹਾ ਵੀ ਆਪਾਂ ਇਹ ਟਰੈਕ ਕਰਨਾ ਆ। ਮੈਂ ਟਰੈਕ ਜਦੋਂ ਸੁਣਿਆ ਤਾਂ ਮੈਨੂੰ ਲੱਗਾ ਯਾਰ ਨਹੀਂ, ਮੈਂ ਨਹੀਂ, ਇਹ ਮੈਂ ਮਨਾ ਕਰ ਦਿੱਤਾ, ਮੇਰਾ ਜ਼ੋਨਰ ਹੀ ਹੈ ਨਹੀਂ ਵੀ ਮੈਂ ਨਹੀਂ ਕਰ ਸਕਦਾ।
ਇਹ ਤਾਂ ਮੇਰਾ ਜ਼ੋਨਰ ਨਹੀਂ ਹੈ। ਹੂੰ।
ਅਤੇ ਮੈਂ ਉਹਨਾਂ ਨੂੰ ਮਨਾ ਕਰਤਾ, ਮੈਂ ਫੋਨ, ਮੈਂ ਕਿਹਾ ਭਾਜੀ ਵੀ ਨਹੀਂ, ਵੀ ਮੈਂ ਨਹੀਂ ਕਰਨਾ। ਕੀ ਗੱਲ ਹੋਈ ਕਹਿੰਦੇ? ਮੈਂ ਕਿਹਾ ਵੀ ਮੈਂ ਗਾਇਆ ਨਹੀਂ ਕਦੇ। ਕਹਿੰਦੇ ਵੀ ਫਿਰ ਕੀ ਹੋ ਗਿਆ ਨਹੀਂ ਗਾਇਆ ਤਾਂ, ਕਰਨਾ ਆਪਾਂ ਬਹੁਤ ਕੰਮ ਕਰਨੇ ਅੱਗੇ, ਇੱਕ ਚੀਜ਼ ਨਹੀਂ ਕੀਤੀ ਆਪਾਂ ਇੱਕੋ ਚੀਜ਼ ਇੱਕੋ ਲਾਈਨ 'ਤੇ ਤੁਰੇ ਜਾ ਰਹੇ ਹਾਂ, ਆਪਾਂ ਦੇਖ ਰਹੇ ਆਪਾਂ ਨੂੰ ਉੱਧਰ ਨੂੰ ਆਪਣਾ ਨਹੀਂ ਸਹੀ ਚੱਲਦਾ, ਆਪਾਂ ਥੋੜ੍ਹਾ ਚੇਂਜ ਕਰਕੇ ਦੇਖ ਲਈਏ, ਕੁਛ ਹਟ ਕੇ ਕਰਕੇ ਦੇਖਦੇ ਹਾਂ ਆਪਾਂ।
ਅੱਛਾ। ਹਾਂਜੀ। ਕੁਝ ਹਟ ਕੇ ਕਰਦੇ ਹਾਂ। ਹਾਂਜੀ।
ਅਤੇ ਚਲੋ ਮੈਂ ਉਹਨਾਂ ਨਾਲ ਗੱਲ ਕਰ ਲਈ, ਉਹਨਾਂ ਨੂੰ ਤਾਂ ਕਹਿ ਤਾ ਮੈਂ ਠੀਕ ਹੈ ਓਕੇ, ਪਰ ਮੇਰਾ ਖੁਦ ਦਾ ਮਨ ਫੇਰ ਉਹੀ ਸੀ ਵੀ ਨਹੀਂ ਜਿੰਮੀ ਵੀ ਤੇਰੇ ਲਈ ਇਹ ਚੀਜ਼ ਨਹੀਂ ਮੈਨੂੰ ਲੱਗਦਾ ਹੈਗੀ। ਫਿਰ ਮੈਂ ਮਿਊਜ਼ਿਕ ਡਾਇਰੈਕਟਰ ਨਾਲ ਗੱਲ ਕੀਤੀ, ਉਹਨਾਂ ਨੂੰ ਗੱਲ ਕੀਤੀ ਅਤੇ ਉਹਨਾਂ ਨੇ ਵੀ ਕਿਹਾ ਕੋਈ ਗੱਲ ਨਹੀਂ ਭਾਅ ਜੀ ਤੁਸੀਂ ਆਓ। ਮੈਂ ਕਿਹਾ ਚੇਂਜ ਕਰਨਾ, ਕਿਉਂ ਚੇਂਜ ਕਰਨਾ? ਮੈਂ ਕਿਹਾ ਮੈਂ ਗਾਇਆ ਨਹੀਂ। ਉਹ ਨਹੀਂ ਭਾਅ ਜੀ ਤੁਸੀਂ ਆਓ ਆਪਾਂ ਕਰਾਂਗੇ। ਠੀਕ, ਮੈਂ Song ਕਰ ਲਿਆ, ਦੇਖ ਲਿਆ, ਪ੍ਰੈਕਟਿਸ ਕਰ ਲਈ, ਮੈਂ ਚਲਾ ਗਿਆ ਉੱਥੇ। ਪਰ ਮੇਰੇ ਮਨ 'ਚ ਨਹੀਂ ਸੀਗਾ ਵੀ ਮੈਨੂੰ ਲੱਗਦਾ ਨਹੀਂ ਸੀ ਮੇਰੇ ਤੋਂ ਗਾਉਣਾ, ਪਰ ਉਹ ਮਹਾਰਾਜ ਸਾਹਿਬ ਦੀ ਕਿਰਪਾ ਜਾਂ ਭਾਜੀ ਉਹਨਾਂ ਦੀ ਮਤਲਬ ਇੰਨੀ ਮਤਲਬ ਮੈਨੂੰ ਸਪੋਰਟ ਸੀ ਉਸ ਚੀਜ਼ ਨੂੰ ਲੈ ਕੇ, ਫੈਮਿਲੀ ਸਪੋਰਟ ਵੀ ਸੀ, ਮਤਲਬ ਸਾਰੇ ਸੀ ਵੀ ਤੂੰ ਕਰ ਹੈ ਨਾ।
ਹਾਂਜੀ।
ਤੂੰ ਕੀਤਾ, ਜਦੋਂ ਰਿਕਾਰਡਿੰਗ ਕੀਤੀ ਤਾਂ ਉਹ ਬਹੁਤ ਬੜਾ ਵਧੀਆ, ਤੁਸੀਂ ਸੁਣੋਗੇ ਤੁਸੀਂ ਜਲਦੀ, ਅਤੇ ਬਹੁਤ ਸੋਹਣਾ ਟਰੈਕ ਬਣਿਆ ਉਹ ਜੀ।
ਜੀ। ਪਹਿਲਾਂ ਮੈਂ ਕਹਿਣ ਲੱਗੀ ਸੀ ਕਿ ਉਹਦੇ ਹੀ ਦੋ ਬੋਲ ਸੁਣਾ ਦਿਓ, ਪਰ ਚਲੋ ਜੇ ਤੁਹਾਡੀ ਇੱਛਾ ਤੇ ਕਈ ਵਾਰ ਆਪਾਂ ਨਹੀਂ ਵੀ ਲੀਕ ਕਰਦੇ।
ਹਾਂ ਨਹੀਂ ਤੁਸੀਂ ਬਸ ਜਲਦੀ ਆ ਰਿਹਾ ਉਹ ਟਰੈਕ ਵੀ ਹੁਣ, ਤੁਸੀਂ ਉਹ ਸੁਣਿਓ।
ਬਿਲਕੁਲ ਜੀ, ਫਿਰ ਸੁਣਾਂਗੇ ਜੀ।
ਹਾਂਜੀ
ਠੀਕ ਹੈ। ਤੇ ਕੀ ਉਹਨਾਂ ਨੇ ਗਾਣਾ ਫਾਈਨਲ ਕੀਤਾ ਸੀ? ਤੁਹਾਡੇ ਲਿਰਿਸਿਸਟ ਕੌਣ ਸੀਗੇ ਉਸਦੇ?
ਹਾਂਜੀ, ਉਹ ਸਾਰਾ ਆਪਣੇ ਰੁਪੇਸ਼ ਭਾਜੀ ਹੁਣੀ ਸੀਗੇ, ਉਹਨਾਂ ਨੇ ਹੀ ਸਾਰਾ ਉਹਨਾਂ ਨਾਲ ਗੱਲ ਕੀਤੀ, ਜਿਹੜੇ ਆਪਣਾ ਮਿਊਜ਼ਿਕ ਡਾਇਰੈਕਟਰ ਆ ਮਨ ਮਿਊਜ਼ਿਕ ਕਰਕੇ ਮੁੰਡਾ, ਉਹਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਦਾ ਫਰੈਂਡ ਹੈ ਐਮੀ ਆਮਨਤ, ਜਿਸ ਨੇ ਇਹ Song ਲਿਖਿਆ, ਬੜੇ ਵਧੀਆ ਰਾਈਟਰ ਨੇ, ਬਹੁਤ ਸੋਹਣੀ ਕਲਮ ਉਹਨਾਂ ਦੇ, ਮਹਾਰਾਜ ਸਾਹਿਬ ਉਹਨਾਂ ਦੀ ਕਲਮ ਨੂੰ ਹੋਰ ਤਰੱਕੀ ਦੇਵੇ, ਮੈਂ ਤਾਂ ਇਹੀ ਕਹੂੰਗਾ। ਹੋਰ ਵੀ ਮਤਲਬ ਕਾਫੀ ਪ੍ਰੋਜੈਕਟਸ ਕੀਤੇ ਹੋਏ ਸੀ, ਮਤਲਬ ਜਿਹੜੇ ਰੈਡੀ ਕੀਤੇ ਹੋਏ ਸਾਡੇ ਆਡੀਓ ਆ, ਪਰ ਇਸ ਨੂੰ ਅਸੀਂ ਸਾਡੇ ਜੋ ਉਹ ਭਾਜੀ ਉਹਨਾਂ ਦੇ ਕਾਫੀ ਦਿਲ ਦੇ ਕਰੀਬ ਸੀ ਇਹ ਗਾਣਾ, ਤਾਂ ਜਦੋਂ ਜਦੋਂ ਮੈਂ ਕਰ ਲਿਆ ਤਾਂ ਬਾਅਦ ਵਿੱਚ ਮੈਨੂੰ ਵੀ ਲੱਗਣ ਲੱਗ ਪਿਆ ਵੀ ਨਹੀਂ ਗਾਣਾ ਕਾਫੀ ਅੱਛਾ ਹੈ, ਥੋੜ੍ਹਾ ਸਟਾਈਲ ਉਹ ਚੇਂਜ ਕੀਤਾ ਆਪਾਂ ਨਾ, ਅਤੇ ਹੁਣ ਉਹ ਸ਼ੂਟ ਕਰਕੇ ਆਏ, ਰਾਜਸਥਾਨ ਸ਼ੂਟ ਕੀਤਾ ਸੀ ਉਸ ਗਾਣੇ ਦਾ, ਅਤੇ ਬੜਾ ਵਧੀਆ ਸ਼ੂਟ ਹੋਇਆ, ਪੂਰਾ ਰੈਡੀ ਆ, ਸੋ ਜਲਦੀ ਆਊਗਾ।
ਚਲੋ ਉਮੀਦ ਕਰਦਾ ਤੁਹਾਡਾ ਹਿੱਟ ਜਾਵੇ ਤੇ ਜਿਨ੍ਹਾਂ ਨੇ ਤੁਹਾਨੂੰ ਉਸ ਵੇਲੇ ਪਰੇਸ਼ਾਨ ਕੀਤਾ ਜਾਂ ਧੋਖੇ ਦਿੱਤੇ ਨਾ, ਉਹ ਸਪੈਸ਼ਲੀ ਜ਼ਰੂਰ ਸੁਣਨ, ਹੈ ਨਾ। ਤੇ ਇੱਕ ਮੈਂ ਦੇਖਿਆ ਕਿ ਤੁਸੀਂ ਮਿੰਦੋ ਤਹਿਸੀਲਦਾਰਨੀ ਫਿਲਮ ਦਾ ਵੀ ਪਾਰਟ ਰਹਿ ਚੁੱਕੇ ਹੋ, ਐਕਟਰ ਬਣਨ ਦਾ ਵੀ ਸੋਚਦੇ ਸੀ?
ਜੀ ਜੀ ਹਾਂਜੀ, ਮੈਂ ਐਕਚੁਅਲੀ ਥੀਏਟਰ 10 ਸਾਲ ਥੀਏਟਰ ਕੀਤਾ ਮੈਂ ਫਗਵਾੜੇ ਤੋਂ, ਅਤੇ ਮਿੰਦੋ ਤਹਿਸੀਲਦਾਰਨੀ ਮੂਵੀ 'ਚ ਵੀ ਕੰਮ ਕੀਤਾ। ਚਲੋ ਜਿੰਨਾ ਵੀ ਰੋਲ ਮਿਲਿਆ ਬਹੁਤ ਵਧੀਆ ਸੀ, ਅਸੀਂ ਆਪਣਾ ਲੱਕੀ ਸਮਝਦੇ ਉਸ ਚੀਜ਼ ਨੂੰ। ਕਰਮਜੀਤ ਅਨਮੋਲ ਭਾਈ ਹੁਣੀ ਸੀਗੇ ਅਤੇ ਨਾਲ ਹਰਵੀ ਸੰਘਾ ਜੀ, ਰਾਜਵੀਰ ਜਵੰਦਾ ਜੀ, ਉਹਨਾਂ ਦੇ ਨਾਲ ਮਤਲਬ ਕੰਮ ਕਰਨ ਦਾ ਮੌਕਾ ਮਿਲਿਆ ਉਸ ਵੇਲੇ।
ਹਾਂਜੀ।
ਤੋ ਐਕਟਿੰਗ ਲਾਈਨ 'ਚ ਵੀ ਹੈ ਮੇਰਾ ਮਤਲਬ, ਬਾਕੀ ਜਦੋਂ ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਉਸ ਚੀਜ਼ ਨੂੰ ਵੀ ਦਿਖਾਵਾਂਗੇ।
ਜੀ, ਵੈਸੇ ਵੀ ਸਾਡੇ ਪੰਜਾਬੀ ਸਿੰਗਰ ਚੰਗੇ ਐਕਟਰ ਵੀ ਬਣਦੇ ਨੇ, ਉਮੀਦ ਹੈ ਤੁਸੀਂ ਵੀ ਬਣੋ।
ਜੀ ਬਿਲਕੁਲ।
ਜੀ, ਤੇ ਹੁਣ ਫੈਮਿਲੀ ਦੀ ਫੁੱਲ ਸਪੋਰਟ ਹੈ ਕਿ ਨਾਲ ਜਾ ਰਹੇ ਨੇ। ਕਹਿੰਦੇ ਨੇ ਇੱਕ ਨਾ ਮਾਵਾਂ ਨੂੰ ਜ਼ਿਆਦਾ ਫਿਕਰ ਹੁੰਦੀ ਹੈ ਕਿ ਮੇਰੇ ਬੱਚਿਆਂ ਨਾਲ ਇੱਕ ਪਹਿਲਾਂ ਇਹੋ ਜਿਹਾ ਕੁਝ ਹੋ ਚੁੱਕਿਆ ਤੇ ਹੁਣ ਇਹ ਲਾਈਨ ਇਹੋ ਜਿਹੀ ਹੈ, ਕਿਵੇਂ ਉਹਨਾਂ ਦੇ ਕਿਵੇਂ ਰਿਐਕਸ਼ਨਸ ਰਹਿੰਦੇ ਨੇ?
ਜੀ ਜੀ। ਜਿੱਦਾਂ ਤੁਸੀਂ ਦੱਸਿਆ ਨਾ ਵੀ ਮਾਵਾਂ ਨੂੰ ਤਾਂ ਹਮੇਸ਼ਾ ਇੱਕ ਚੀਜ਼ ਦਾ ਇਹ ਡਰ ਹੀ ਰਹਿੰਦਾ ਵੀ ਮੇਰੇ ਪੁੱਤ ਨਾਲ ਪਹਿਲਾਂ ਇੰਨਾ ਕੁਝ ਹੋ ਚੁੱਕਿਆ ਵੀ ਹੁਣ ਕਿਤੇ ਉਹ ਚੀਜ਼ ਨਾ ਦੁਬਾਰਾ ਹੋ ਜਾਵੇ। ਉਹਨਾਂ ਨੂੰ ਹਮੇਸ਼ਾ ਇਹੀ ਡਰ ਲੱਗਾ ਰਹਿੰਦਾ। ਉਹਨਾਂ ਨੇ ਮੈਨੂੰ ਜਦ ਵੀ ਕਹਿਣਾ, ਜਿੰਮੀ ਦੇਖੀ ਧਿਆਨ ਨਾਲ ਹੈ ਨਾ, ਵੀ ਤੇਰੇ ਨਾਲ ਜੋ ਹੁਣ ਤੱਕ ਕੁਛ ਹੋ ਚੁੱਕਿਆ ਨਾ, ਮੋਸਟਲੀ ਜਿਹਦੇ ਤੇ ਮੈਂ ਜ਼ਿਆਦਾ ਟਰਸਟ ਕੀਤਾ, ਉਹਨੇ ਹੀ ਮੈਨੂੰ ਹਮੇਸ਼ਾ ਧੋਖਾ ਦਿੱਤਾ। ਅਤੇ ਚਲੋ ਨਾਮ ਨਹੀਂ ਮੈਂ ਕਿਸੇ ਦਾ ਲਊਂਗਾ, ਪਰ ਮੋਸਟਲੀ ਸਾਰਿਆਂ ਨੇ ਮਤਲਬ ਇਹੀ ਚੀਜ਼ ਕੀਤੀ ਹੈ ਨਾ। ਅਤੇ ਮੰਮੀ ਨੂੰ ਤਾਂ ਇਹੀ ਜ਼ਿਆਦਾ ਫਿਕਰ ਹੁੰਦਾ ਵੀ ਤੂੰ ਖਿਆਲ ਨਾਲ ਰਹੀਂ, ਦੇਖੀ ਧਿਆਨ ਨਾਲ ਵੀ ਕਿਤੇ ਤੈਨੂੰ ਪਤਾ ਇੰਡਸਟਰੀ ਕਿੱਦਾਂ ਦੀ ਆ, ਕੀ ਹੈ ਨਾ। ਪਰ ਫਿਰ ਵੀ ਮੈਂ ਕਹਿੰਦਾ ਨਹੀਂ ਮੰਮੀ ਕੋਈ ਗੱਲ ਨਹੀਂ, ਇੱਥੇ ਕੋਈ ਕਰ ਜਾਊਗਾ, ਮਹਾਰਾਜ ਸਾਹਿਬ ਦੇ ਦਰਬਾਰ 'ਚ ਕੋਈ ਨਹੀਂ ਕੁਛ ਕਰ ਸਕਦਾ, ਉਹ ਦੇਖਦੇ ਆ ਨਾ। ਜੇ ਮੇਰੇ ਨਾਲ ਕੋਈ ਅੱਜ ਬੁਰਾ ਕਰ ਜਾਊਗਾ ਕੋਈ ਗੱਲ ਨਹੀਂ, ਮਹਾਰਾਜ ਸਾਹਿਬ ਆਪੇ ਹੀ ਪਤਾ ਲੈਣਗੇ, ਮੈਂ ਨਹੀਂ ਕੁਛ ਕਰ ਸਕਦਾ। ਉਹ ਉਹਨਾਂ ਦਾ ਕਰਮ ਹੈ, ਮੇਰਾ ਕਰਮ ਆਪਣਾ, ਮੈਂ ਜੋ ਆਪਣਾ ਕਰਮ ਕਰਨਾ ਆ।
ਹਾਂਜੀ, ਉੱਤੇ ਤਾਂ ਬਾਕੀ ਸਭ ਦੇ ਲੇਖੇ ਜੋਖੇ ਹੁੰਦੇ ਹੀ।
ਬਿਲਕੁਲ ਬਿਲਕੁਲ।
ਜੀ, ਚਲੋ ਇਸ ਗੱਲ ਨਾਲ ਪਹਿਲਾਂ ਤਾਂ ਮੈਂ ਕਹਾਂਗੀ ਕਿ ਤੁਹਾਡਾ ਗਾਣਾ ਸੁਪਰ ਡੂਪਰ ਹਿੱਟ ਜਾਵੇ ਤੇ ਅਸੀਂ ਬਹੁਤ ਜਲਦ ਸੁਣੀਏ। ਤੁਸੀਂ ਹਲੇ ਡੇਟ ਤਾਂ ਫਾਈਨਲ ਨਹੀਂ ਕੀਤੀ ਹੋਣੀ ਸ਼ਾਇਦ, ਜਾਂ ਕਰ ਲਈ ਆ?
ਨਹੀਂ, ਹਜੇ ਡੇਟ ਫਾਈਨਲ ਨਹੀਂ ਹੋਈ, ਬਸ ਹੋ ਜਾਣੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ।
ਓਕੇ, ਤਾਂ ਉਹ ਸੁਪਰ ਹਿੱਟ ਜਾਵੇ ਤੇ ਅਸੀਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਪਰ ਇਜਾਜ਼ਤ ਲਵਾਂਗੇ ਤੁਹਾਡੇ ਤੋਂ ਤੁਹਾਡੇ ਕੋਈ ਜਿਹੜਾ ਤੁਸੀਂ ਸੁਦੇਸ਼ ਕੁਮਾਰੀ ਜੀ ਨਾਲ ਗਾਣਾ ਗਾਇਆ, ਉਹਦੇ ਦੋ ਬੋਲ ਸੁਣ ਕੇ।
ਹੋ ਤੈਨੂੰ ਨਾ ਫਿਕਰ ਮੇਰੀ ਭੋਰਾ ਜਿੰਨੀ ਵੀ, ਤੇਰੇ ਬਾਰੇ ਸੋਚ ਮੇਰਾ ਦਿਲ ਡਰਦਾ। ਸ਼ਹਿਰ ਵਿੱਚ ਜਦੋਂ ਕਦੇ ਵਾਕਾ ਹੁੰਦਾ ਏ, ਉਹ ਲਿਸਟ 'ਚ ਨਾਮ ਤੇਰਾ ਪਹਿਲਾਂ ਚੜਦਾ। ਹੋਣੀ ਅਣਹੋਣੀ ਕੋਈ ਵੱਡੀ ਲੱਗਦੀ, ਅੱਜ ਤੜਕੇ ਦੀ ਜੱਟਾ ਮੇਰੀ ਅੱਖ ਫੜ ਕੇ। ਬਸ ਕਰ ਬਸ ਕਰ ਰਹਿਣ ਦੇ ਜੱਟਾ, ਹੋਰ ਕਿੰਨੇ ਸਿਰ ਤੇ ਕਰਾਉਣੇ ਪਰਚੇ। ਬਸ ਕਰ ਬਸ ਕਰ ਰਹਿਣ ਦੇ ਜੱਟਾ, ਹੋਰ ਕਿੰਨੇ ਸਿਰ ਤੇ ਕਰਾਉਣੇ ਪਰਚੇ। ਉਹ ਮੇਰੇ ਬਾਰੇ ਜਿਹੜੇ ਜੱਜਮੈਂਟ ਲਾਉਂਦੇ ਆ, ਉਹਨਾਂ ਦੀ ਤਾਂ ਸੋਚ ਤੋਂ ਵੀ ਪਰੇ ਜੱਟ ਨੀ। ਉਹ ਮਾਮਿਆਂ ਦੀ ਡਾਰ ਅੱਗੇ ਪਿੱਛੇ ਘੁੰਮਦੀ, ਨਿੱਤ ਨਵਾਂ ਕਾਂਡ ਤੇਰਾ ਕਰੇ ਜੱਟ ਨੀ। ਕਰਕੇ ਨੀ ਲੋਟ ਸਾਰੇ ਰੱਖੇ ਹੋਏ ਆ, ਕਰਕੇ ਨੀ ਲੋਟ ਸਾਰੇ ਰੱਖੇ ਹੋਏ ਆ। ਨਿੱਤ ਨਵੀਂ ਜਿਹੜੀ ਸੀ ਕਤੀੜ ਮੱਚਦੀ, ਕੋਰਟ ਤੇ ਕਚਹਿਰੀਆਂ 'ਚ ਡੇਰੇ ਬੱਲੀਏ, ਦੂਜੇ ਦਿਨ ਰਹਿੰਦੀ ਆ ਤਰੀਕ ਜੱਟ ਦੀ।
ਤੇ ਅਸੀਂ ਇਹ ਵੀ ਚਾਹਾਂਗੇ ਕਿ ਤੁਸੀਂ ਆਡੀਅੰਸ ਨੂੰ ਖੁਦ ਹੀ ਕਹੋ ਕਿ ਤੁਹਾਡੇ ਟਰੈਕ ਦਾ ਨਾਮ ਕੀ ਹੈ ਜੋ ਆ ਰਿਹਾ।
ਮੇਰਾ ਟਰੈਕ ਨਵਾਂ ਆ ਰਿਹਾ ਜਿਹਦਾ ਨਾਮ ਹੈਗਾ ਹੱਸ ਕੇ, ਸੋ ਜਲਦੀ ਰਿਲੀਜ਼ ਹੋਊਗਾ। ਸੋ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰਿਓ ਤੇ thank you.